insurance ਵਾਲਿਆਂ ਨੂੰ ਅਕਸਰ ਇਹ ਮੰਨਿਆ ਜਾਂਦਾ ਜੀ ਬਹੁਤ ਮਗਰ ਪੈ ਜਾਂਦੇ ਆ ਇਹ।
ਹਾਂਜੀ।
ਉਹਦਾ ਕੀ ਕਾਰਨ ਕੀ ਆ, ਉਹਦਾ ਕਿਉਂ ਇੰਨਾ ਹੁੰਦਾ ਕਿ insurance ਵਾਲੇ ਤੋਂ ਦੂਰ ਰਹੋ ਭਾਈ, ਵੀ ਜੇ ਇੱਕ ਵਾਰ ਇਹਨੂੰ ਕਾਲ ਕਰ ਲਿਆ ਤਾਂ ਇਹ ਮਗਰ ਪੈ ਜਾਊਗਾ, ਖਹਿੜੇ ਪੈ ਜਾਊਗਾ?
ਲੋਕਾਂ ਨੂੰ ਇਹ ਚੀਜ਼ ਦੀ ਨਾ ਵੈਲਿਊ ਨਹੀਂ ਪਤਾ ਹੈ ਕਿ ਜਦੋਂ ਅਸੀਂ insurance ਕਰਵਾਉਣੀ ਆ, ਕਿਉਂ ਕਰਵਾਉਣੀ ਆ, why this is important. ਇਹ ਬਹੁਤ ਜ਼ਰੂਰੀ ਚੀਜ਼ਾਂ ਨੇ, ਬਟ ਲੋਕਾਂ ਨੂੰ ਇਹ ਚੀਜ਼ ਦੀ ਵੈਲਿਊ ਨਹੀਂ ਪਤਾ। ਅਸੀਂ ਇੰਡੀਆ ਤੋਂ ਆਉਂਦੇ ਮੋਸਟਲੀ, ਕਿ ਆਪਾਂ ਇੰਡੀਆ ਦੇ ਵਿੱਚ ਆਪਣੇ ਡੀਲ ਕਰਦੇ ਸਾਰੇ ਪੰਜਾਬੀ, ਜਿੱਦਾਂ ਆਪਣੇ ਭਾਈ ਭੈਣ ਸਾਰੇ। ਉੱਥੇ ਮੈਂਟੈਲਿਟੀ ਨਹੀਂ ਬਣੀ ਹੈਗੀ ਕਿ ਹਾਂ ਵੀ insurance ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਦੇਖੋਗੇ ਤਾਂ 90% ਲੋਕੀ ਉੱਥੇ ਜਿਹੜੀ insurance ਨਹੀਂ ਕਰਵਾਉਂਦੇ ਹੈਗੇ ਨੇ, ਕਿ ਲੋਕਾਂ ਨੂੰ ਇਹ ਲੱਗਦਾ ਆ ਕਿ ਹਾਂ ਵੀ ਇਹ ਸਾਡਾ ਪੈਸਾ ਵੇਸਟ ਆ, ਤਾਂ ਕਰਕੇ ਅਸੀਂ insurance ਨਹੀਂ ਕਰਵਾਈਏ ਤਾਂ ਜ਼ਿਆਦਾ ਵਧੀਆ ਗੱਲ ਹੋਊ।
ਇਹ ਪ੍ਰੂਵ ਕਰਕੇ ਦੱਸੋ ਕਿ ਇਹ ਪੈਸਾ ਵੇਸਟ ਕਿਉਂ ਨਹੀਂ ਹੈ।
ਤਾਂ ਇੱਥੇ ਸਾਰਾ ਨਾਰਥ ਅਮੈਰੀਕਾ ਹੀ insurance ਦੇ ਬੇਸ ਤੇ ਚੱਲ ਰਿਹਾ ਹੈ। ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਹਾਂ ਵੀ ਕਿਹੜੀ ਚੀਜ਼ ਦੀ insurance ਨਹੀਂ ਹੈਗੀ ਹੈ। ਇੱਥੇ ਗੱਡੀਆਂ ਦੀ insurance ਆ, ਬੰਦਿਆਂ ਦੀ insurance ਆ, ਇੱਥੇ ਪੈਟਸ ਤੱਕ ਦੀ insurance ਹੈਗੀ ਆ ਤੁਹਾਡੇ ਹੈ। ਇੱਥੇ ਬੈਂਕਸ ਜਿਹੜੇ ਉਹ ਆਪਣੀ insurance ਕਰਵਾਈ ਬੈਠੇ ਆ। ਤਾਂ ਕਿਹੜੀ ਚੀਜ਼ insurance ਤੇ ਨਹੀਂ ਚੱਲਦੀ? ਕਿਉਂ? ਕਿਉਂਕਿ ਇੱਥੇ ਕੋਈ ਵੀ ਚੀਜ਼ ਦਾ ਹੀ ਜੇ ਖਰਚਾ ਕਰਨਾ ਜਾਂ ਕੋਸ਼ਿਸ਼ ਕਰਨਾ, it's very expensive.
ਇਹ ਗੁਰਸਿਮਰਨ ਜੀ ਕਿਉਂ ਹੈ ਇੱਦਾਂ? ਗੱਡੀਆਂ ਦੀ insurance ਤਾਂ ਅਸੀਂ ਮਿੰਟ ਨਹੀਂ ਲਾਉਂਦੇ, ਜਿੱਦਣ ਗੱਡੀ ਖਰੀਦੀ ਉਦਣ ਹੀ ਕਰਾਉਣੀ ਪੈਂਦੀ ਹੈ ਸਾਨੂੰ। ਦੂਜੀਆਂ ਅਸੀਂ ਕਿਉਂ ਇਗਨੋਰ ਕਰ ਰਹੇ ਹਾਂ?
ਕਿ ਇੱਕ ਚੀਜ਼ ਹੁੰਦੀ ਹੈ, ਇੱਕ ਹੁੰਦਾ ਡਿਸਪਲਿਨ ਬਾਏ ਚੁਆਇਸ ਤੇ ਇੱਕ ਹੁੰਦਾ ਡਿਸਪਲਿਨ ਬਾਏ ਮੈਂਡੇਟਰੀ ਜਾਂ ਕੰਪਲਸ਼ਨ। ਗੱਡੀਆਂ ਦੀ ਗੱਲ ਕਰ ਲਓ ਜਾਂ ਤੁਸੀਂ ਘਰਾਂ ਦੀ ਗੱਲ ਕਰ ਲਓ, ਅਗਲੇ ਕਹਿੰਦੇ ਜੀ ਅਸੀਂ ਚਾਬੀ ਨਹੀਂ ਦੇਣੀ ਹੈਗੀ ਜਿੰਨਾ ਚਿਰ ਤੁਹਾਡੇ ਕੋਲ insurance ਨਹੀਂ ਹੈ। ਬਟ ਜਦੋਂ ਅਸੀਂ ਲਾਈਫ ਦੀ ਗੱਲ ਕਰਦੇ ਹਾਂ ਤਾਂ ਲੋਕੀ ਕਹਿੰਦੇ ਕੋਈ ਨਾ ਜੀ, ਮੈਂ ਤਾਂ ਅਜੇ ਅਮਰ ਹੀ ਹਾਂ, ਮੈਂ ਤਾਂ ਜਿੰਦਾ ਹੀ ਰਹੂੰਗਾ ਜਿੰਨਾ। ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਕਿਹੜੇ ਰਾਈਟ ਮੂਮੈਂਟ ਤੇ ਸਾਨੂੰ ਇਨਵੈਸਟਮੈਂਟ ਦੀ ਲੋੜ ਆ ਜਾਂ ਕਿਹੜੇ ਰਾਈਟ ਮੂਮੈਂਟ ਤੇ ਸਾਨੂੰ insurance ਦੀ ਲੋੜ ਆ ਜਾਂ ਕਿਹੜੇ ਰਾਈਟ ਮੂਮੈਂਟ ਤੇ ਸਾਨੂੰ ਕਿਹੜੀ insurance ਚਾਹੀਦੀ ਹੈ। ਜਿਹੜੀ ਯੰਗ ਜਨਰੇਸ਼ਨ ਆ, ਉਹਦੇ ਵਿੱਚ ਇਹ ਚੱਕਰ ਪੈਂਦਾ ਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਸਿਰ ਦੇ ਉੱਤੇ ਇਸ ਟਾਈਮ ਕੋਈ ਲਾਇਬਿਲਿਟੀ ਨਹੀਂ ਹੈਗੀ, ਤਾਂ ਸਾਨੂੰ insurance ਦੀ ਲੋੜ ਨਹੀਂ।
ਕਿ ਇੰਡੀਆ 'ਚ ਬਹੁਤ ਹੁੰਦਾ ਆ ਇਹ, ਮੈਨੂੰ ਪਤਾ ਆ।
ਹਾਂਜੀ।
ਅਖੇ ਜੀ ਐਕਸੀਡੈਂਟ ਹੋ ਗਿਆ ਜਾਂ ਫਲਾਣੀ ਬਿਮਾਰੀ ਲੱਗ ਗਈ ਜੀ, ਹੁਣ insurance ਕਰ ਦਿਓ। ਉਹ ਕਦੇ ਇਦਾਂ ਦੇ ਕਦੇ ਤੁਹਾਨੂੰ ਕੋਈ ਮੈਸੇਜ ਆਏ ਹੋਣ ਜਾਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਕਦੀ ਕਿਸੇ ਦੀ ਕਾਲ ਆਈ ਸੀ, ਉਹ ਕਹਿੰਦਾ ਵੀ ਭਾਜੀ insurance ਕਰਾਉਣੀ ਆ, ਮੇਰੇ ਪੇਰੈਂਟਸ ਆਏ ਨੇ ਇੱਥੇ। ਮੈਂ ਕਿਹਾ ਚਲੋ ਠੀਕ ਆ ਭਾਜੀ, ਕਰ ਦਿੰਦੇ ਆ ਜੀ। ਮੈਂ ਭਾਜੀ ਕਿੰਨੀ ਕੁ ਦੇਰ ਹੋਈ ਜੀ ਆਏ ਇਹਨਾਂ ਨੂੰ? ਕਹਿੰਦੇ ਭਾਜੀ 3 ਮਹੀਨੇ ਹੋ ਗਏ ਉਹਨਾਂ ਨੂੰ ਆਏ। ਮੈਂ ਕਿਹਾ ਚਲੋ ਠੀਕ ਆ ਜੀ। ਮੈਂ ਭਾਜੀ ਕੀ ਗੱਲ 3 ਮਹੀਨੇ ਤੋਂ ਕਰਾਈ ਨਹੀਂ? ਕਹਿੰਦੇ ਭਾਜੀ ਕੋਈ ਪ੍ਰੋਬਲਮ ਹੀ ਨਹੀਂ ਆਈ, ਕਰਵਾਉਣੀ ਕਿਉਂ ਸੀ? ਕਹਿੰਦੇ ਭਾਜੀ ਹੁਣ ਦੁਖਦੇ ਪਏ ਆ ਜੀ, ਗੋਡੇ ਦੁਖਦੇ ਪਏ ਆ ਜੀ ਘਰਦਿਆਂ ਦੇ, ਤੇ ਅਸੀਂ ਹਸਪੀਟਲ ਜਾਣਾ। ਮੈਂ ਭਾਜੀ ਫਿਰ ਇਸ ਤਰੀਕੇ ਨਾਲ ਨਹੀਂ ਹੁੰਦਾ ਹੈਗਾ ਜੀ, ਫਿਰ ਕੰਪਨੀਆਂ ਕਵਰ ਨਹੀਂ ਕਰਦੀਆਂ ਹੈਗੀਆਂ। ਹੁਣ ਤੁਸੀਂ ਤੇ ਫਿਰ ਉਹ ਕਹਿ ਰਹੇ ਹੋ ਕਿ ਅਸੀਂ $100 ਦੇ ਕੇ ਤੇ ਅਸੀਂ $10,000 ਦਾ ਕਲੇਮ ਬਣਾ ਲੈਣਾ।
ਤੁਸੀਂ ਜਾਣਬੁੱਝ ਕੇ ਨਹੀਂ ਕੀਤੀ ਜਾਂ ਤੁਹਾਨੂੰ ਅਲਾਉ ਨਹੀਂ ਕਰਦੀਆਂ, ਪਰਮਿਸ਼ਨਸ ਨਹੀਂ ਹੈਗੀਆਂ ਤੁਹਾਨੂੰ?
ਕਿ ਕਰਨ ਨੂੰ ਕਿਸੇ ਕਰਨ ਨੂੰ ਬੜੇ ਲੋਕੀ ਜਿਹੜੇ ਕਰ ਵੀ ਦਿੰਦੇ ਆ, ਇਹ ਵੀ ਕਹਿ ਦਿੰਦੇ ਕਿ ਹਾਂ ਵੀ ਅਸੀਂ ਮੈਂ ਕਰ ਦਿੰਦਾ ਜੀ, ਠੀਕ ਆ, ਤੁਸੀਂ ਹਫ਼ਤੇ ਬਾਅਦ ਚੱਲ ਜਿਓ ਜਾਂ 10 ਦਿਨ ਬਾਅਦ ਚੱਲ ਜਿਓ ਡਾਕਟਰ ਕੋਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਰਵਿੰਦਰ ਸਿੰਘ। ਪ੍ਰੋਗਰਾਮ Canada facts ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਅੱਜ ਅਸੀਂ ਉਸ ਪ੍ਰੋਫੈਸ਼ਨ ਦੇ ਮਾਹਰ ਨੂੰ ਸਟੂਡੀਓ ਦੇ ਵਿੱਚ ਸੱਦਿਆ ਹੈ ਜਿਹੜੇ ਇੰਡਸਟਰੀ ਕਹਿੰਦੇ ਇਕਨੋਮਿਕ ਕ੍ਰਾਈਸਿਸ ਦੇ ਵਿੱਚ ਵੀ, ਡਾਊਨ ਟਾਈਮ ਦੇ ਵਿੱਚ ਵੀ ਘਟੀ ਨਹੀਂ ਹੈਗੀ, ਉਹ ਚੱਲਦੀ ਰਹੀ ਹੈ। ਉਹ insurance ਸੈਕਟਰ। insurance ਸਾਡੇ ਸਾਰਿਆਂ ਲਈ ਕਿੰਨੀ ਕੁ ਜ਼ਰੂਰੀ ਹੈ, ਕਿਉਂ ਜ਼ਰੂਰੀ ਹੈ? ਮੇਰੇ ਵਰਗਾ ਤਾਂ ਅਕਸਰ ਨਜ਼ਰਅੰਦਾਜ਼ ਕਰ ਦਿੰਦਾ ਹੈ, ਕੋਈ ਨਹੀਂ ਜੀ, insurance ਵਾਲੇ ਆ, ਇਹਨਾਂ ਨੂੰ ਨਾ ਕਿਤੇ ਕਾਲ ਕਰ ਲਿਓ, ਮਗਰ ਬਹੁਤ ਪੈ ਜਾਂਦੇ ਆ। ਪਰ ਉਚੇਚੇ ਤੌਰ ਤੇ ਇਹਨਾਂ ਨੂੰ ਸਟੂਡੀਓ 'ਚ ਤਾਂ ਸੱਦਿਆ ਕਿਉਂਕਿ ਕਈ ਵਿਊਅਰਸ ਉਹਨਾਂ ਦੀ ਮੰਗ ਸੀਗੀ ਕਿ insurance ਬਾਰੇ ਸਾਨੂੰ ਕਈ ਚੀਜ਼ਾਂ ਕਲੀਅਰ ਨਹੀਂ ਹੈਗੀਆਂ ਜਦੋਂ ਅਸੀਂ Canada ਦੇ ਵਿੱਚ ਆਉਂਦੇ ਹਾਂ। ਸੋ ਉਸ ਕਿੱਤੇ ਦੇ ਮਾਹਰ ਗੁਰਸਿਮਰਨ ਸਿੰਘ ਸਾਡੇ ਨਾਲ ਸਟੂਡੀਓ 'ਚ ਨੇ। ਗੁਰਸਿਮਰਨ ਜੀ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਗੁਰਸਿਮਰਨ ਜੀ, insurance ਵਾਲਿਆਂ ਨੂੰ ਅਕਸਰ ਇਹ ਮੰਨਿਆ ਜਾਂਦਾ ਜੀ ਬਹੁਤ ਮਗਰ ਪੈ ਜਾਂਦੇ ਆ ਇਹ।
ਹਾਂਜੀ ਭਾਜੀ।
ਉਹਦਾ ਕੀ ਕਾਰਨ ਕੀ ਆ, ਉਹਦਾ ਕਿਉਂ ਇੰਨਾ ਹੁੰਦਾ ਕਿ insurance ਵਾਲੇ ਤੋਂ ਦੂਰ ਰਹੋ ਭਾਈ, ਵੀ ਜੇ ਇੱਕ ਵਾਰ ਇਹਨੂੰ ਕਾਲ ਕਰ ਲਿਆ ਤਾਂ ਇਹ ਮਗਰ ਪੈ ਜਾਊਗਾ, ਖਹਿੜੇ ਪੈ ਜਾਊਗਾ?
ਗੱਲ ਇਹ ਆ ਭਾਜੀ ਕਿ ਲੋਕਾਂ ਨੂੰ ਇਹ ਚੀਜ਼ ਦੀ ਨਾ ਵੈਲਿਊ ਨਹੀਂ ਪਤਾ ਹੈਗੀ ਕਿ ਜਦੋਂ ਅਸੀਂ insurance ਕਰਵਾਉਣੀ ਆ, ਕਿਉਂ ਕਰਵਾਉਣੀ ਆ, ਵਾਈ this is important. ਇਹ ਬਹੁਤ ਜ਼ਰੂਰੀ ਚੀਜ਼ਾਂ ਨੇ, ਬਟ ਲੋਕਾਂ ਨੂੰ ਇਹ ਚੀਜ਼ ਦੀ ਵੈਲਿਊ ਨਹੀਂ ਪਤਾ। ਤੇ ਦੂਸਰਾ ਰੀਜ਼ਨ ਮੈਂ ਇਹ ਮੰਨਾਂਗਾ ਕਿ ਹਾਂ ਵੀ ਜਿਹੜਾ ਆਪਣਾ ਅਸੀਂ ਇੰਡੀਆ ਤੋਂ ਆਉਂਦੇ ਮੋਸਟਲੀ, ਕਿ ਆਪਾਂ ਇੰਡੀਆ ਦੇ ਵਿੱਚ ਆਪਣੇ ਡੀਲ ਕਰਦੇ ਸਾਰੇ ਪੰਜਾਬੀ, ਜਿੱਦਾਂ ਆਪਣੇ ਭਾਈ ਭੈਣ ਸਾਰੇ, ਤਾਂ ਉੱਥੇ ਮੈਂਟੈਲਿਟੀ ਨਹੀਂ ਬਣੀ ਹੈਗੀ ਕਿ ਹਾਂ ਵੀ insurance ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਦੇਖੋਗੇ ਤਾਂ 90% ਲੋਕੀ ਉੱਥੇ ਜਿਹੜੀ insurance ਨਹੀਂ ਕਰਵਾਉਂਦੇ ਹੈਗੇ।
ਜੀ।
ਸੋ ਮੈਨੂੰ ਇਹ ਲੱਗਦਾ ਕਿ ਇਹ ਦੋ ਰੀਜ਼ਨ ਨੇ ਕਿ ਲੋਕਾਂ ਨੂੰ ਇਹ ਲੱਗਦਾ ਆ ਕਿ ਹਾਂ ਵੀ ਇਹ ਸਾਡਾ ਪੈਸਾ ਵੇਸਟ ਆ, ਤਾਂ ਕਰਕੇ ਅਸੀਂ insurance ਨਹੀਂ ਕਰਵਾਈਏ ਤਾਂ ਜ਼ਿਆਦਾ ਵਧੀਆ ਗੱਲ ਹੋਊਗੀ ਸਾਡੇ ਲਈ।
ਹੁਣ ਸਾਡੇ ਦਰਸ਼ਕਾਂ ਨੂੰ ਇਹ ਪ੍ਰੂਵ ਕਰਕੇ ਦੱਸੋ ਕਿ ਇਹ ਪੈਸਾ ਵੇਸਟ ਕਿਉਂ ਨਹੀਂ ਹੈ।
ਗੱਲ ਇਹ ਆ ਭਾਜੀ ਕਿ ਅਸੀਂ ਨਾਰਥ ਅਮੈਰੀਕਾ 'ਚ ਰਹਿ ਰਹੇ ਹਾਂ, ਤੇ ਜੇ ਅਸੀਂ ਨਾਰਥ ਅਮੈਰੀਕਾ ਦੀ ਗੱਲ ਕਰਦੇ ਹਾਂ ਤਾਂ ਇੱਥੇ ਸਾਰਾ ਨਾਰਥ ਅਮੈਰੀਕਾ ਹੀ insurance ਦੇ ਬੇਸ ਤੇ ਚੱਲ ਰਿਹਾ ਹੈ। ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਹਾਂ ਵੀ ਕਿਹੜੀ ਚੀਜ਼ ਦੀ insurance ਨਹੀਂ ਹੈਗੀ ਹੈ। ਇੱਥੇ ਗੱਡੀਆਂ ਦੀ insurance ਆ, ਬੰਦਿਆਂ ਦੀ insurance ਆ, ਇੱਥੇ ਪੈਟਸ ਤੱਕ ਦੀ insurance ਹੈਗੀ ਆ ਤੁਹਾਡੇ ਹੈ, ਇੱਥੇ ਬੈਂਕਸ ਜਿਹੜੇ ਉਹ ਆਪਣੀ insurance ਕਰਵਾਈ ਬੈਠੇ ਆ। ਤਾਂ ਕਿਹੜੀ ਚੀਜ਼ insurance ਤੇ ਨਹੀਂ ਚੱਲਦੀ? ਕਿਉਂ? ਕਿਉਂਕਿ ਇੱਥੇ ਕੋਈ ਵੀ ਚੀਜ਼ ਦਾ ਹੀ ਜੇ ਖਰਚਾ ਕਰਨਾ ਜਾਂ ਕੋਸ਼ਿਸ਼ ਕਰਨਾ, it's very expensive. ਅਸੀਂ ਜੇ ਵਾਲਮਾਰਟ ਤੋਂ ਕੋਈ ਚੀਜ਼ ਵੀ ਲੈਣ ਜਾਈਏ ਨਾ, ਉਹ ਵੀ ਸਾਈਡ ਤੇ ਪੁੱਛ ਲੈਂਦੇ ਆ ਕਿ ਇਹਦੀ ਤੁਸੀਂ insurance ਤੇ ਨਹੀਂ ਕਰਵਾਉਣੀ ਹੈਗੀ, ਜੇ ਕੋਈ ਇਲੈਕਟ੍ਰੋਨਿਕ ਕੰਪੋਨੈਂਟ ਵੀ ਆ। ਸੋ that's why ਕਿ ਜਿੱਥੇ ਅਸੀਂ ਰਹਿ ਰਹੇ ਹਾਂ, this is very important.
ਇੱਥੋਂ ਤੱਕ ਕਿ ਅੰਡਰਰਾਈਟਿੰਗ ਦੀ, ਤੁਹਾਡੇ ਬਿਜ਼ਨਸ ਦੀ ਉਹ ਵੀ insurance ਇੱਥੇ ਹੈਗੀ ਹੈ, ਯਾਨੀ ਕਿ ਜੇ ਤੁਹਾਡੇ ਕੋਈ ਕਲੈਰੀਕਲ ਮਿਸਟੇਕ ਵੀ ਹੋ ਜਾਂਦੀ ਹੈ, ਤੁਹਾਡਾ ਕੋਈ ਬਿਜ਼ਨਸ ਹੈ, ਚਾਹੇ ਉਹ ਰੈਸਟੋਰੈਂਟ ਹੀ ਹੈ ਮੈਂ ਕਹਿ ਲੈਂਦਾ, ਉਹਦੀ ਵੀ ਅੰਡਰਰਾਈਟਿੰਗ ਦੀ ਵੀ insurance ਹੁੰਦੀ ਹੈ। insurance ਕੰਪਨੀਆਂ ਵੀ ਆਪਣੀ insurance ਕਰਵਾਉਂਦੀਆਂ ਨੇ ਕਿ ਸਾਡੇ ਕਿਸੇ ਬੰਦੇ ਤੋਂ ਜੇ ਕਿਤੇ ਲਿਖਤ ਦੇ ਵਿੱਚ ਕੋਈ ਮਿਸਟੇਕ ਹੋ ਗਈ ਤਾਂ ਉਹ ਭਾਈ ਇੰਸ਼ੋਰਡ ਹੋਵੇ, ਉਹ ਅਸੀਂ ਨਹੀਂ ਪੇ ਕਰਨਾ, ਸਾਡੀ insurance ਕੰਪਨੀ ਪੇ ਕਰੂਗੀ। ਸੋ ਇਸ ਡੈਪਥ ਦੇ ਵਿੱਚ insurance ਸੈਕਟਰ ਇੱਥੇ ਕੰਮ ਕਰਦਾ ਆ। ਪਰ ਜਿਹੜੀ ਗੁਰਸਿਮਰਨ ਜੀ ਨੇ ਗੱਲ ਕਹੀ ਸੀ, ਗੱਡੀਆਂ ਦੀ insurance ਅਸੀਂ ਆਮ ਕਰਾ ਲੈਂਦੇ ਆ, ਬੰਦਿਆਂ ਦੀ insurance, ਲਾਈਫ ਦੀ insurance, ਮੈਡੀਕਲ ਦੀ insurance, ਸੁਪਰ ਵੀਜ਼ਾ ਤੇ ਸਾਡੇ ਪੇਰੈਂਟਸ ਆਉਂਦੇ ਆ, ਗ੍ਰੈਂਡ ਪੇਰੈਂਟਸ ਆਉਂਦੇ ਆ, ਉਹਨਾਂ ਦੀ insurance, ਉਹ ਅਸੀਂ ਅਕਸਰ ਇਗਨੋਰ ਕਰ ਦਿੰਦੇ ਆ, ਕਿਹੜਾ ਰਿਸਕ ਦੀ ਗੱਲ ਹੈ। ਤੇ ਇਹ ਗੁਰਸਿਮਰਨ ਜੀ ਕਿਉਂ ਹੈ ਇੱਦਾਂ? ਗੱਡੀਆਂ ਦੀ insurance ਤਾਂ ਅਸੀਂ ਮਿੰਟ ਨਹੀਂ ਲਾਉਂਦੇ, ਜਿੱਦਣ ਗੱਡੀ ਖਰੀਦੀ ਉਦਣ ਹੀ ਕਰਾਉਣੀ ਪੈਂਦੀ ਹੈ ਸਾਨੂੰ, ਦੂਜੀਆਂ ਅਸੀਂ ਕਿਉਂ ਇਗਨੋਰ ਕਰ ਰਹੇ ਹਾਂ?
ਭਾਜੀ, ਉਹਦੇ ਪਿੱਛੇ ਗੱਲ ਇਹ ਆ ਕਿ ਇੱਕ ਚੀਜ਼ ਹੁੰਦੀ ਹੈ, ਇੱਕ ਹੁੰਦਾ ਡਿਸਪਲਿਨ ਬਾਏ ਚੁਆਇਸ ਤੇ ਇੱਕ ਹੁੰਦਾ ਡਿਸਪਲਿਨ ਬਾਏ ਮੈਂਡੇਟਰੀ ਜਾਂ ਕੰਪਲਸ਼ਨ। ਹੁਣ ਜੇ ਤੁਸੀਂ ਗੱਡੀਆਂ ਦੀ ਗੱਲ ਕਰ ਲਓ ਜਾਂ ਤੁਸੀਂ ਘਰਾਂ ਦੀ ਗੱਲ ਕਰ ਲਓ, ਅਗਲੇ ਕਹਿੰਦੇ ਜੀ ਅਸੀਂ ਚਾਬੀ ਨਹੀਂ ਦੇਣੀ ਹੈਗੀ ਜਿੰਨਾ ਚਿਰ ਤੁਹਾਡੇ ਕੋਲ insurance ਨਹੀਂ ਹੈਗੀ। ਬਟ ਜਦੋਂ ਅਸੀਂ ਲਾਈਫ ਦੀ ਗੱਲ ਕਰਦੇ ਹਾਂ ਤਾਂ ਲੋਕੀ ਕਹਿੰਦੇ ਕੋਈ ਨਾ ਜੀ, ਮੈਂ ਤਾਂ ਅਜੇ ਅਮਰ ਹੀ ਹਾਂ, ਮੈਂ ਤਾਂ ਜਿੰਦਾ ਹੀ ਰਹੂੰਗਾ ਜੀ, ਸਾਨੂੰ ਕੀ ਲੋੜ ਆ ਕਰਵਾਉਣ ਦੀ, ਅੱਜ ਤੋਂ 10 ਸਾਲ ਬਾਅਦ ਕਰਵਾ ਲਾਂਗੇ। That is the main reason ਕਿ ਮੈਂਡੇਟਰੀ ਹੈ ਨਹੀਂ ਚੀਜ਼ਾਂ। ਜੇ ਕੱਲ੍ਹ ਨੂੰ ਗਵਰਨਮੈਂਟ ਆਫ Canada ਇਹ ਵੀ ਮੈਂਡੇਟਰੀ ਕਰਦੇ ਤਾਂ ਦੇਖਿਓਗੇ ਸਾਰਿਆਂ ਨੇ ਇਹ ਵੀ ਕਰਵਾ ਲੈਣੀ ਹੈ। ਬਟ ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਗੱਡੀਆਂ ਦੀ insurance ਅਸੀਂ ਆਪਣੀ ਜੇਬ ਚੋਂ ਪੇ ਕਰ ਰਹੇ ਹਾਂ, ਘਰ ਦੀ insurance ਅਸੀਂ ਆਪਣੀ ਜੇਬ ਚੋਂ ਪੇ ਕਰ ਰਹੇ ਹਾਂ, ਕਮਾਈ ਸਾਡੀ ਚੋਂ ਸਾਰੀਆਂ ਚੀਜ਼ਾਂ ਜਾ ਰਹੀਆਂ ਨੇ, ਬਟ ਅਸੀਂ ਆਪ ਹੀ ਸਿਕਿਉਰ ਨਹੀਂ ਹੈਗੇ।
ਜੀ, ਤੇ ਗੁਰਸਿਮਰਨ ਜੀ, ਐਥੀਕਲ ਕੋਡ ਕੀ ਨੇ ਤੁਹਾਡੇ insurance ਸੈਕਟਰ ਦੇ? ਕਿਉਂਕਿ ਅਕਸਰ ਮੈਂ ਇਹ ਕਹਿਣ ਚ ਗੁਰੇਜ਼ ਨਹੀਂ ਕਰੂੰਗਾ, insurance ਕੰਸਲਟੈਂਟ ਨੂੰ ਇਹ ਮੰਨਿਆ ਜਾਂਦਾ ਕਿ ਜੀ ਇਹ ਤਾਂ ਸੇਲਸ ਆਪਣੀ ਵਧਾਉਣੀ ਚਾਹੁੰਦੇ ਆ, ਇਹਨਾਂ ਦੇ ਟਾਰਗੇਟਸ ਹੁੰਦੇ ਨੇ। ਨੋ ਡਾਊਟ ਹੁੰਦੇ ਆ, ਹਰੇਕ ਕੰਪਨੀ 'ਚ ਹੁੰਦੇ ਆ, ਹਰੇਕ ਬਿਜ਼ਨਸ 'ਚ ਹੁੰਦੇ ਨੇ, ਟਾਰਗੇਟ ਹੋਣੇ ਵੀ ਚਾਹੀਦੇ ਆ, ਪਰ ਇਹਨੂੰ ਇੰਨਾ ਅਨਐਥੀਕਲੀ ਮੰਨਿਆ ਜਾਂਦਾ ਹੈ ਕਿ ਜੀ ਇਹ ਤਾਂ ਮਗਰ ਪੈ ਜਾਂਦੇ ਨੇ, ਜਿੱਦਾਂ ਮੈਂ ਪਹਿਲਾ ਸਵਾਲ ਪੁੱਛਿਆ ਸੀਗਾ ਤੁਹਾਨੂੰ। ਤੇ ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਬੈਲੈਂਸ ਕਰਦੇ ਹੋ ਕਿ ਜੀ ਅਸੀਂ ਤਾਂ ਸੱਚਮੁੱਚ ਤੁਹਾਡੇ ਲਈ ਭਲਾ ਕਰ ਰਹੇ ਹਾਂ, ਚੰਗਾ ਕਰ ਰਹੇ ਹਾਂ, why don't you understand? ਉਹ ਕਿੰਨੀਆਂ ਕੁ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਨੇ ਲੋਕਾਂ ਨੂੰ ਸਮਝਾਉਣ ਦੇ ਵਿੱਚ, ਤੇ ਕੀ ਲੋਕ ਸਮਝ ਰਹੇ ਨੇ ਅੱਜ ਕੱਲ੍ਹ ਜਾਂ ਅਜੇ ਵੀ ਉਹੀ ਲਕੀਰ ਦੇ ਫਕੀਰ ਵਾਲੀ ਗੱਲ ਹੈ?
ਭਾਜੀ, ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਜਿਹੜੀ ਤੁਸੀਂ ਗੱਲ ਕਹੀ ਕਿ ਹਾਂ ਵੀ ਐਥੀਕਲ ਦੀ ਗੱਲ, ਮੇਨ ਗੱਲ ਇਹ ਹੁੰਦੀ ਆ ਭਾਜੀ ਕਿ ਸਾਨੂੰ ਕੰਪਨੀ ਦੇ ਪ੍ਰਤੀ ਤੇ ਸਾਨੂੰ ਕਲਾਇੰਟ ਦੇ ਪ੍ਰਤੀ, ਦੋਵਾਂ ਪ੍ਰਤੀ ਸਾਨੂੰ ਸੱਚ ਰਹਿਣਾ ਪੈਂਦਾ ਕਿ ਅਸੀਂ ਸੱਚ ਗੱਲ ਕਰੀਏ ਜਿਹੜੀ ਦੋਵਾਂ ਚੀਜ਼ਾਂ ਲਈ ਸਹੀ ਆ, ਕਿ ਕੰਪਨੀ ਲਈ ਵੀ ਸਹੀ ਆ ਤੇ ਕਲਾਇੰਟ ਲਈ ਵੀ ਸਹੀ ਆ। ਸਮਝਾਉਣਾ, ਮੈਂ ਤੁਹਾਡੀ ਗੱਲ ਬਿਲਕੁਲ ਮੰਨਦਾ, ਮੁਸ਼ਕਲ ਆ ਥੋੜ੍ਹਾ। ਕਿਉਂ? ਕਿਉਂਕਿ ਲੋਕੀ ਸਮਝਣਾ ਹੀ ਨਹੀਂ ਚਾਹੁੰਦੇ ਹੈਗੇ ਅਜੇ। ਤੇ ਜਿਹੜੀ ਆਪਣੇ ਜਿਹੜੇ ਥੋੜ੍ਹੇ ਅਜੇ ਟਾਈਮ ਆਇਆ ਹੁੰਦਾ ਇਹਨੂੰ, ਮਤਲਬ 3, 4, 5 ਸਾਲ ਆਏ ਹੁੰਦੇ ਜਿਨ੍ਹਾਂ ਨੂੰ ਆਏ ਨੂੰ, ਉਹ ਥੋੜ੍ਹੀ ਸਮਝਣ ਲਈ ਗੁਰੇਜ਼ ਕਰਦੇ ਆ ਕਿ ਹਾਂ ਵੀ ਅਸੀਂ ਅਜੇ ਨਹੀਂ ਕਰਾਉਣੀ ਜਾਂ ਅਸੀਂ ਡਿਲੇ ਪਾ ਲਈਏ ਜਾਂ ਅਸੀਂ ਠਹਿਰ ਕੇ ਕਰਵਾ ਲਾਂਗੇ। ਮੁਸ਼ਕਲਾਂ ਆਉਂਦੀਆਂ ਨੇ ਭਾਜੀ, ਬਟ ਮੈਂ ਮੇਨ ਗੱਲ ਇਹੀ ਕਹਿਣਾ ਹੈ ਕਿ ਮੇਰਾ ਕੰਮ ਹੈ ਕਿ ਅਗਲੇ ਬੰਦੇ ਨੂੰ ਐਜੂਕੇਸ਼ਨ ਦੇਣੀ, ਅਗਲੇ ਬੰਦੇ ਨੂੰ ਦੱਸਣਾ ਕਿ ਵਾਈ this is important.
70 ਤੋਂ 80% ਬੰਦੇ ਭਾਜੀ ਸਮਝ ਜਾਂਦੇ ਆ, ਬਟ ਤੁਹਾਨੂੰ ਪਤਾ ਹੈ ਕਿ 20% ਤਾਂ ਹਰ ਇੱਕ ਜਗ੍ਹਾ ਹੁੰਦੇ ਜਿਹੜੇ ਕਹਿੰਦੇ ਵੀ ਹਾਂ ਵੀ ਅਸੀਂ ਉਹੀ ਕਰਾਂਗੇ ਜੋ ਸਾਡਾ ਆਪਣਾ ਦਿਲ ਕਰਦਾ, ਅਸੀਂ ਹੋਰ ਕੁਝ ਨਹੀਂ ਕਰਨਾ ਹੈਗਾ। ਤਾਂ ਫਿਰ ਮੁਸ਼ਕਲਾਂ ਤਾਂ ਆਉਂਦੀਆਂ ਨੇ, ਬਟ ਬਾਬੇ ਦੀ ਮਿਹਰ ਨਾਲ ਕਿ ਹਾਂ ਵੀ ਐਵਰੀਥਿੰਗ is going good. ਮੈਂ ਆਪਣੀ ਕਮਿਊਨਿਟੀ 'ਚ ਕੀ ਕਰ ਸਕਦਾ ਆ, ਮੈਂ ਲੋਕਾਂ ਦੀ ਹੈਲਪ ਕਰਨਾ ਚਾਹੁੰਦਾ ਕਿ ਹਾਂ ਵੀ ਮੈਂ ਇਹਨਾਂ ਚੀਜ਼ਾਂ ਬਾਰੇ ਐਜੂਕੇਟ ਕਰ ਸਕਾਂ ਜਾਂ ਸਾਰੀਆਂ ਚੀਜ਼ਾਂ ਇਹਨਾਂ ਨੂੰ ਦੱਸ ਸਕਾਂ ਕਿ ਕਿਹੜੀ ਕਿਹੜੀ ਚੀਜ਼ਾਂ ਇਸ ਸੈਕਟਰ 'ਚ ਹੈਗੀਆਂ। ਮੈਂ ਉਸੇ ਰਾਹ 'ਤੇ ਤੁਰਿਆ ਆ, ਲੋਕੀ ਸੁਣਨ ਨਹੀਂ ਸੁਣਨ, ਬਟ ਮੈਂ ਆਪਣਾ ਕੰਮ ਤਾਂ ਭਾਜੀ ਕਰਦਾ ਰਹਾਂਗਾ।
ਗੁਰਸਿਮਰਨ, ਤੁਸੀਂ ਕੀ ਸੋਚ ਕੇ ਇਸ ਪ੍ਰੋਫੈਸ਼ਨ ਚ ਆ ਗਏ? ਜਿਹੜੇ ਗਰੁੱਪ ਦੇ ਨਾਲ ਤੁਸੀਂ ਲੱਗੇ ਹੋਏ ਹੋ, ਉਸ ਗਰੁੱਪ ਦੇ ਵਿੱਚ ਵੀ ਤਕਰੀਬਨ ਲੱਖ ਦੇ ਨੇੜੇ ਏਜੰਟ ਹੋਣਗੇ, ਜਿੰਨਾ ਕੁ ਮੈਨੂੰ ਸਮਝ ਆਉਂਦਾ ਆ।
ਹਾਂਜੀ।
ਤੇ ਤੁਸੀਂ ਕੀ ਸੋਚ ਕੇ ਆ ਗਏ ਕਿ ਉਹਨਾਂ ਦੇ ਵਿੱਚੋਂ ਤੁਸੀਂ ਐਕਸੈਲ ਕਰ ਜਾਓਗੇ, ਜਾਂ ਕੀ ਸੋਚ ਕੇ ਤੁਸੀਂ ਇਹ ਪ੍ਰੋਫੈਸ਼ਨ ਨੂੰ ਚੂਜ਼ ਕੀਤਾ ਹੈ, ਜਾਂ ਕਿਉਂ ਹੈ, ਰੀਜ਼ਨ ਕੀ ਹੈ ਉਹਦੇ ਵਿੱਚ?
ਭਾਜੀ, ਮੇਰਾ ਰੀਜ਼ਨ ਸੀ, ਮੇਰੇ ਪਰਪਸ ਸੀ, ਮੇਰਾ ਪਰਪਸ ਇਹ ਸੀ ਕਿ ਜਦੋਂ ਮੈਂ ਇਹ ਇੰਡਸਟਰੀ ਜੁਆਇਨ ਕੀਤੀ ਸੀ ਤਾਂ insurance ਸੈਕਟਰ ਦੇ ਵਿੱਚ ਗੈਪ ਬਹੁਤ ਜ਼ਿਆਦਾ ਹੈ। ਗੈਪ ਕਾਹਦਾ ਆ? ਐਜੂਕੇਸ਼ਨ ਦਾ ਗੈਪ ਆ। ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਕਿਹੜੇ ਰਾਈਟ ਮੂਮੈਂਟ 'ਤੇ ਸਾਨੂੰ ਇਨਵੈਸਟਮੈਂਟ ਦੀ ਲੋੜ ਆ ਜਾਂ ਕਿਹੜੇ ਰਾਈਟ ਮੂਮੈਂਟ 'ਤੇ ਸਾਨੂੰ insurance ਦੀ ਲੋੜ ਆ ਜਾਂ ਕਿਹੜੇ ਰਾਈਟ ਮੂਮੈਂਟ 'ਤੇ ਸਾਨੂੰ ਕਿਹੜੀ insurance ਚਾਹੀਦੀ ਆ। ਤਾਂ ਜਦੋਂ ਮੈਂ ਐਡਾ ਵੱਡਾ ਗੈਪ ਦੇਖਿਆ ਕਿ ਜਿਹੜਾ ਸਾਡਾ ਮੱਧਮ ਵਰਗ ਹੈਗਾ ਉਹ 'ਚ ਇੰਨਾ ਜ਼ਿਆਦਾ ਗੈਪ ਆ, ਤੇ ਉਹ ਗੈਪ ਨੂੰ ਮੈਂ ਕਿੱਦਾਂ ਘੱਟ ਕਰਾਂਗਾ। ਮੈਂ ਤੁਹਾਡੀ ਗੱਲ ਮੰਨਦਾ ਹੈ ਕਿ ਤੁਸੀਂ ਮੈਨੂੰ ਕਿਹਾ ਕਿ ਆਲਮੋਸਟ 80,000 ਲੋਕੀ ਨਾਰਥ ਅਮੈਰੀਕਾ 'ਚ ਕੰਮ ਕਰ ਰਹੇ ਨੇ ਸਾਡੀ ਕੰਪਨੀ ਦੇ ਵਿੱਚ, ਬਟ ਮੈਨੂੰ ਇੰਨਾ ਪਤਾ ਕਿ ਜੇ ਤੁਸੀਂ ਇੱਕ ਪਰਪਸ ਲੈ ਕੇ ਕੰਮ ਕਰੋਗੇ ਤਾਂ ਤੁਸੀਂ 80,000 ਕੀ, ਤੁਸੀਂ ਤਾਂ ਕਰੋੜਾਂ ਲੋਕਾਂ ਦੇ ਅੱਗੇ ਜਾ ਸਕਦੇ ਹੋ ਕਿ ਹਾਂ ਵੀ ਤੁਸੀਂ ਇੱਕ ਪਰਪਸ ਨਾਲ ਕੰਮ ਕਰੋਗੇ। ਮੇਰਾ ਇੱਕ ਇਹ ਪਰਪਸ ਸੀ ਗੈਪ ਦਾ, ਤੇ ਦੂਸਰਾ ਮੇਰਾ ਪਰਪਸ ਇਹ ਸੀ ਕਿ ਮੈਂ ਆਪਣੀ ਕਮਿਊਨਿਟੀ ਲਈ ਕੀ ਕਰ ਸਕਦਾ ਹਾਂ, ਕਿਉਂਕਿ ਸਾਡੀ ਜਿਹੜੀ ਕਮਿਊਨਿਟੀ ਆ ਨਾ, ਉਹਦੇ ਵਿੱਚ ਇਹ ਸਭ ਤੋਂ ਜ਼ਿਆਦਾ ਗੈਪ ਸੀ ਕਿ ਹਾਂ ਵੀ ਇਹਨਾਂ ਚੀਜ਼ਾਂ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਆਪਣੀ ਕਮਿਊਨਿਟੀ 'ਚ ਕੀ ਚੇਂਜ ਕਰ ਸਕਦਾ ਹਾਂ ਜਾਂ ਕਿੱਦਾਂ ਉਹਨਾਂ ਦੀ ਹੈਲਪ ਕਰ ਸਕਦਾ ਹਾਂ। ਤਾਂ ਕਰਕੇ ਭਾਜੀ ਇਹ ਮੈਂ ਪ੍ਰੋਫੈਸ਼ਨ ਜੁਆਇਨ ਕੀਤਾ।
ਜੀ ਬਿਲਕੁਲ। ਤੇ insurance ਦੇ ਮੈਰਿਟਸ ਕੀ ਨੇ, ਡੀਮੈਰਿਟਸ ਕੀ ਨੇ ਜੀ?
ਹਾਂਜੀ।
ਆਮ ਲੋਕ ਸੋਚਦੇ ਆ ਕਿ ਮੇਰਾ ਤਾਂ ਖਰਚਾ ਵੱਧ ਗਿਆ, ਜਿੱਦਾਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਨਵੇਂ ਲੋਕ ਜਿਹੜੇ ਆ ਰਹੇ ਆ ਉਹਨਾਂ ਨੂੰ ਮੁਸ਼ਕਲ ਲੱਗਦਾ, ਉਹ ਕਹਿੰਦੇ ਕੋਈ ਨਹੀਂ ਟਾਲ ਲਓ ਜੇ ਥੋੜਾ ਚਿਰ, ਪਰ ਇਹਦੇ ਕੀ ਡੀਮੈਰਿਟਸ ਨੇ? ਡੀਮੈਰਿਟ ਡੈਫੀਨੇਟਲੀ ਇਹ ਹੈ ਕਿ ਸਾਡਾ ਖਰਚਾ ਵੱਧਦਾ ਹੈ।
ਖਰਚਾ ਵੱਧਦਾ ਜੀ, ਹਾਂਜੀ।
ਤੇ ਹੋਰ ਵੀ ਕੋਈ ਡੀਮੈਰਿਟ ਹੈ, ਜਾਂ ਇਹਦੇ ਤੋਂ ਇਲਾਵਾ ਹੁਣ ਮੈਰਿਟਸ ਕੀ ਨੇ ਉਹਨਾਂ ਲੋਕਾਂ ਲਈ ਜਿਹੜੇ ਬਿਲਕੁਲ ਤੁਰੰਤ ਨਵੇਂ ਆਏ ਨੇ, ਉਹਨਾਂ ਨੂੰ ਖਰਚਾ ਵੀ ਅਫੋਰਡ ਨਹੀਂ ਹੁੰਦਾ ਪਰ ਉਹ ਮੁਸ਼ਕਲ ਨਾਲ ਥੋੜਾ ਬਹੁਤ ਕੱਢ ਸਕਦੇ ਆ ਉਹ, ਉਹਨਾਂ ਨੂੰ ਕੀ ਮੈਰਿਟਸ ਨੇ?
ਭਾਜੀ, ਜੇ ਮੈਂ ਗੱਲ ਕਰਾਂ insurance ਦੇ ਮੈਰਿਟਸ ਐਂਡ ਡੀਮੈਰਿਟਸ ਦੀ, ਡੀਮੈਰਿਟਸ ਤੁਸੀਂ ਬਿਲਕੁਲ ਗੱਲ ਸਹੀ ਕਹੀ ਕਿ ਲੋਕਾਂ ਦਾ ਖਰਚਾ ਵੱਧਦਾ ਆ, ਬਟ ਮੇਨ ਗੱਲ ਇਹ ਹੁੰਦੀ ਆ, ਮੈਨੂੰ ਇੱਕ ਤਾਂ ਇਹ ਡੀਮੈਰਿਟ ਲੱਗਦਾ, ਦੂਜੀ ਡੀਮੈਰਿਟ ਮੈਨੂੰ ਇਹ ਲੱਗਦਾ ਆ ਕਿ ਜੇ ਕੋਈ ਬੰਦਾ ਤੁਹਾਨੂੰ ਰਾਈਟ ਐਡਵਾਈਸ ਨਹੀਂ ਦੇ ਕੇ ਗਿਆ ਤਾਂ ਜਿਹੜੀ ਕੋਈ ਚੀਜ਼ ਤੁਹਾਨੂੰ ਮੇਬੀ ਅਫੋਰਡੇਬਲ ਬੇਸ 'ਤੇ ਮਿਲ ਸਕਦੀ ਸੀ, ਤੁਸੀਂ ਉਹਦੇ ਲਈ ਜ਼ਿਆਦਾ ਪੇ ਕਰਦੇ ਪਏ ਹੋ, ਜਾਂ ਜਿਹੜੀ ਚੀਜ਼ ਲਈ ਤੁਸੀਂ ਪੇ ਕਰਦੇ ਪਏ ਹੋ ਤੁਹਾਨੂੰ ਉਹ ਚੀਜ਼ ਦਾ ਪਤਾ ਹੀ ਹੈ ਨਹੀਂ ਕਿ ਤੁਸੀਂ ਕਿਉਂ ਪੇ ਕਰਦੇ ਪਏ ਹੋ ਉਹ ਚੀਜ਼ ਦਾ।
ਜੀ।
ਤੇ ਇਹ ਬਹੁਤ ਵੱਡੀ ਮੁਸ਼ਕਲ ਆਪਣੇ ਇਹ ਡੀਮੈਰਿਟ ਪੁਆਇੰਟ ਆ ਜਾਂਦਾ ਕਿ ਲੋਕਾਂ ਨੂੰ ਐਜੂਕੇਸ਼ਨ ਹੈ ਨਹੀਂ ਆ ਸਾਰਿਆਂ ਨੂੰ, ਕਿ ਪ੍ਰੋਪਰਲੀ ਐਜੂਕੇਟ ਅਸੀਂ ਨਹੀਂ ਕਰ ਸਕਦੇ ਸਾਰਿਆਂ ਨੂੰ, ਤਾਂ ਫਿਰ ਕਈ ਲੋਕੀ ਗਲਤ ਚੀਜ਼ਾਂ ਲੈ ਲੈਂਦੇ ਆ, ਤਾਂ ਗਲਤ ਚੀਜ਼ਾਂ ਲਈ ਪੇ ਕਰੀ ਜਾਂਦੇ ਆ, ਤਾਂ ਉਹਨਾਂ ਨੂੰ ਫਾਇਦਾ ਨਹੀਂ ਹੁੰਦਾ ਜਾ ਕੇ ਅੱਗੇ।
ਜੀ।
ਤੇ ਜੇ ਅਸੀਂ ਮੈਰਿਟਸ ਦੀ ਗੱਲ ਕਰੀਏ ਤਾਂ ਮੈਰਿਟਸ ਤਾਂ ਭਾਜੀ ਅਣਗਿਣਤ ਨੇ।
ਕਿਉਂਕਿ ਇੱਥੇ ਤੁਹਾਨੂੰ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਨਾਰਥ ਅਮਰੀਕਾ ਦੇ ਵਿੱਚ ਆ, ਤਾਂ ਇਹਦੇ ਵਿੱਚ ਹਰ ਇੱਕ ਬੰਦੇ ਕੋਲ insurance ਆ। ਤੇ ਜੇ ਕੋਈ ਬੰਦਾ ਨਵਾਂ ਆਇਆ, ਜਿੱਦਾਂ ਅਸੀਂ ਦੇਖਦੇ ਹਾਂ ਭਾਜੀ ਕਿ ਗੋ ਫੰਡ ਮੀ ਤੇ ਹਰ ਵੀਕ ਮੈਨੂੰ 3 ਜਾਂ 4 ਇੱਦਾਂ ਆਏ ਹੁੰਦੇ ਆ। ਮੈਂ ਚਾਹੁੰਦਾ ਵਾਂ ਕਿ ਹਾਂ ਵੀ ਇੰਨੀ ਕੁ ਮੈਂ ਆਪਣੇ ਲੋਕਾਂ ਦੀ ਹੈਲਪ ਕਰ ਸਕਾਂ, ਆਪਣੀ ਕਮਿਊਨਿਟੀ ਦੀ, ਕਿ ਕਿਸੇ ਬੰਦੇ ਨੂੰ ਕਿਸੇ ਦੇ ਅੱਗੇ ਹੱਥ ਨਾ ਫੈਲਾਉਣੇ ਪੈਣ ਗੋ ਫੰਡ ਮੀ ਦੇ ਲਈ। ਠੀਕ ਹੈ, ਤਾਂ ਜਿਹੜਾ ਕੋਈ ਬੰਦਾ ਨਵਾਂ ਆਇਆ ਆ, ਲੈਸ ਦੈਨ ਡਾਲਰ ਅ ਡੇ ਭਾਜੀ ਉਹਨਾਂ ਦੀ insurance ਹੋ ਸਕਦੀ ਹੈ। $1 ਤੋਂ ਵੀ ਘੱਟ ਪਰ ਡੇ ਦੇ ਹਿਸਾਬ ਨਾਲ ਉਹਨਾਂ ਦੀ insurance ਹੋ ਸਕਦੀ ਆ। ਤਾਂ ਮੈਨੂੰ ਇੰਨਾ ਪਤਾ ਕਿ ਜੇ ਅਸੀਂ ਬਾਹਰ ਕੋਈ ਕੌਫੀ ਪੀ ਰਹੇ ਹਾਂ, ਕੁਛ ਵੀ ਜਾਂਦੇ ਹਾਂ, ਹਰ ਇੱਕ ਬੰਦਾ ਕਰਦਾ ਹੀ ਆ, 5, 7, 10 ਡਾਲਰ ਤਾਂ ਹਰ ਇੱਕ ਬੰਦੇ ਤੇ ਲੱਗ ਜਾਂਦੇ ਆ ਦਿਨ ਦੇ। ਤਾਂ ਜੇ ਬੰਦਾ ਆਪਣੀ ਜ਼ਿੰਦਗੀ ਲਈ $1 ਦਿਨ ਦਾ ਨਹੀਂ ਕੱਢ ਸਕਦਾ ਹੈਗਾ, ਤਾਂ ਫਿਰ ਤਾਂ ਮੁਸ਼ਕਲ ਆ ਭਾਜੀ।
ਜੀ ਬਿਲਕੁਲ, ਕੋਈ ਸ਼ੱਕ ਨਹੀਂ ਹੈ ਜੀ। ਜਿਹੜੀ ਗੋ ਫੰਡਮੀ ਦੀ ਗੱਲ ਕੀਤੀ ਹੈ ਜਾਂ ਹੋਰ ਕਮਿਊਨਿਟੀ ਦੇ ਵਿੱਚ ਜਿਹੜੀ ਅਸੀਂ ਫੰਡਿੰਗ ਕਰਦੇ ਹਾਂ, ਲੋਕਾਂ ਲਈ ਪੈਸੇ ਇਕੱਠੇ ਕਰਦੇ ਹਾਂ, ਮੈਂ ਇਸ ਗੱਲ ਨੂੰ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਅਸੀਂ ਬਹੁਤ ਜ਼ਿਆਦਾ ਪੈਸਾ ਇਨਵੈਸਟ ਕਰਦੇ ਹਾਂ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ। ਬਹੁਤ ਜ਼ਿਆਦਾ ਪੈਸਾ ਅਸੀਂ ਇਨਵੈਸਟ ਕਰਦੇ ਹਾਂ ਉਹਨਾਂ ਸਥਾਨਾਂ ਨੂੰ ਸ਼ੋਭਨੀਕ ਬਣਾਉਣ ਲਈ, ਉੱਥੇ ਇਹ ਦੱਸਣ ਲਈ ਕਿ ਅਸੀਂ ਬਹੁਤ ਚੰਗੇ ਕੰਮ ਕਰਦੇ ਹਾਂ ਕਮਿਊਨਿਟੀ ਦੇ ਵਿੱਚ। ਤੇ insurance ਸੈਕਟਰ ਦੇ ਵਿੱਚ ਸਾਡੀ ਕਮਿਊਨਿਟੀ ਨੂੰ ਐਜੂਕੇਟ ਕਰਨਾ ਵੀ ਇੱਕ ਕਰਮ ਸਾਡੇ ਹਿੱਸੇ ਆਉਣਾ ਚਾਹੀਦਾ ਆ ਕਿ ਤੁਸੀਂ ਕਿਸੇ ਦੇ ਅੱਗੇ ਹੱਥ ਨਾ ਫੈਲਾਓ। ਜਦੋਂ ਇੱਕ ਸ਼ਖਸ ਜਿਉਂਦਾ ਜੀ, ਇਹ ਪੰਜਾਬੀਆਂ ਦੀ ਤਾਂ ਖੈਰ ਅਣਖ ਹੁੰਦੀ ਆ, ਪੂਰੇ ਭਾਰਤੀਆਂ ਦੀ ਇਹ ਅਣਖ ਵਾਲੀ ਗੱਲ ਹੁੰਦੀ ਆ ਕਿ ਅਸੀਂ ਮੰਗਣਾ ਨਹੀਂ ਕਿਸੇ ਤੋਂ, ਸਾਨੂੰ ਸਾਡੇ ਗ੍ਰੰਥਾਂ ਨੇ, ਗੁਰੂਆਂ ਪੀਰਾਂ ਨੇ ਸਿਖਾਇਆ ਹੀ ਨਹੀਂ ਮੰਗਣਾ। ਸੋ ਜਦੋਂ ਮੌਤ ਤੋਂ ਬਾਅਦ ਬੰਦੇ ਦੀ ਡੈੱਡ ਬਾਡੀ ਮੰਗ ਰਹੀ ਹੁੰਦੀ ਹੈ, ਤਾਂ ਜਿਹੜੀ ਗੁਰਸਿਮਰਨ ਜੀ ਨੇ ਗੱਲ ਕਹੀ ਹੈ ਕਿ 3-4 ਵੀਕ ਚ ਗੋਫੰਡਮੀ ਦੇ ਮੈਸੇजेस ਆਏ ਹੁੰਦੇ ਨੇ, ਤੇ ਕੋਈ ਸ਼ੱਕ ਨਹੀਂ ਹੈ ਜੀ ਉਹਦੇ ਚ। ਮੈਨੂੰ ਵੀ ਲੱਗਦਾ ਆ ਕਈ ਵਾਰ ਕਿ ਘੱਟੋ ਘੱਟ ਮੁਰਦਾ ਬੰਦਾ ਨਾ ਸਾਡਾ ਮੰਗੇ, ਉਹਦੇ ਲਈ insurance ਜ਼ਰੂਰੀ ਹੈ। ਜਿਉਂਦੇ ਜੀ ਅਣਖ ਰੱਖੀ ਹੈ ਤਾਂ ਮਰਨ ਤੋਂ ਬਾਅਦ ਉਹ ਤਰਾਸਦੀ ਦੇ ਵਿੱਚ ਨਾ ਜਾਵੇ ਸ਼ਖਸ, ਉਹ ਵਿਚਾਰਾ ਨਾ ਬਣੇ। ਉਹਦੇ ਲਈ ਇਹ ਸ਼ਬਦ ਨਾ ਵਰਤਣਾ ਪਏ ਵਿਚਾਰਾ ਮਰ ਗਿਆ, ਉਹਦੇ ਲਈ ਇਹ ਸ਼ਬਦ ਵਰਤਿਆ ਜਾਵੇ ਕਿ ਇੱਕ ਸ਼ਖਸ ਸੀਗਾ, ਉਹ ਆਪਣੀ ਮੌਤ ਤੋਂ ਬਾਅਦ ਦਾ ਵੀ ਇੰਤਜ਼ਾਮ ਆਪਣੇ ਜਿਉਂਦੇ ਜੀ ਕਰਕੇ ਗਿਆ। ਇਹ ਅਣਖ ਵਾਲੀ ਗੱਲ ਹੈ। ਸੋ ਇਹਦੇ ਲਈ insurance ਬਹੁਤ ਲਾਜ਼ਮੀ ਚੀਜ਼ ਲੱਗਦੀ ਹੈ। ਤੇ ਗੁਰਸਿਮਰਨ, ਯੰਗ ਜਨਰੇਸ਼ਨ ਅਕਸਰ ਇਗਨੋਰ ਕਰਦੀ ਹੋਊਗੀ, ਤੁਸੀਂ ਕਈਆਂ ਨੂੰ ਮਿਲਦੇ ਵੀ ਹੋਵੋਗੇ ਤੁਹਾਡੇ ਪ੍ਰੋਫੈਸ਼ਨ ਦੇ ਵਿੱਚ, ਉਹ ਇਗਨੋਰ ਕਰਦੇ insurance ਨੂੰ। ਦੇਖੋ, ਮੈਨੂੰ ਕੋਈ ਕਹਿਣ ਚ ਗੁਰੇਜ਼ ਨਹੀਂ ਹੈ, ਮੇਰੇ ਵਰਗਾ ਵੀ ਲਾਪਰਵਾਹ ਆ, ਕੋਈ ਨਹੀਂ ਜੀ ਹੋ ਗਈ, ਜੇ ਕੋਈ ਹੁਣ ਤੁਸੀਂ ਆ ਗਏ ਸ਼ਾਇਦ ਮੈਂ ਵੀ ਕਰਾ ਲਊਂਗਾ, ਪਰ ਮੈਂ ਵੀ ਨਹੀਂ ਤਾਂ ਬਹੁਤਾ ਧਿਆਨ ਨਹੀਂ ਸੀ ਕੀਤਾ ਇਸ ਚੀਜ਼ ਵੱਲ। ਇਹ ਕਿੱਦਾਂ ਦੀ ਮੈਂਟੈਲਿਟੀ ਹੈ ਯੂਥ ਦੀ?
ਭਾਜੀ, ਗੱਲ ਇਹੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੀ ਯੰਗ ਜਨਰੇਸ਼ਨ ਆ, ਉਹਦੇ ਵਿੱਚ ਇਹ ਚੱਕਰ ਪੈਂਦਾ ਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਸਿਰ ਦੇ ਉੱਤੇ ਇਸ ਟਾਈਮ ਕੋਈ ਲਾਇਬਿਲਿਟੀ ਨਹੀਂ ਹੈਗੀ, ਤਾਂ ਸਾਨੂੰ insurance ਦੀ ਲੋੜ ਨਹੀਂ ਹੈਗੀ। ਬਟ ਮੈਂ ਪਹਿਲਾਂ ਹੀ ਗੱਲ ਕਰਦਾ ਵਾਂ ਕਿ Canada ਦੇ ਵਿੱਚ ਜਦੋਂ ਤੁਸੀਂ ਆ ਗਏ ਹੋ ਤੇ ਜੇ ਤੁਸੀਂ ਹੈਲਥੀ ਹੋ, ਤੁਹਾਡਾ ਮੈਡੀਕਲ ਰੈਕੋਰਡ ਕੋਈ ਨਹੀਂ ਹੈਗਾ, you are good and ਤੁਹਾਡੀ ਏਜ ਘੱਟ ਆ, that is the best time to get the insurance. Why? ਕਿਉਂਕਿ ਉਸ ਟਾਈਮ ਤੇ ਤੁਹਾਨੂੰ ਜਿਹੜੀ insurance ਆ, ਉਹ ਬਹੁਤ ਜ਼ਿਆਦਾ ਇਨਐਕਸਪੈਂਸਿਵ ਮਿਲਣੀ ਹੈ, ਜ਼ਿਆਦਾ ਐਕਸਪੈਂਸਿਵ ਨਹੀਂ ਮਿਲਣੀ। ਕਿਉਂ? ਕਿਉਂਕਿ insurance ਕੰਪਨੀ ਨੇ ਕਹਿਣਾ that person is healthy, ਬਹੁਤ ਹੈਲਥੀ ਹੈ ਬੰਦਾ, ਠੀਕ ਆ, ਤੇ ਸਾਡੀ ਕੰਪਨੀ ਲਈ ਇਹ ਲਾਇਬਿਲਿਟੀ ਨਹੀਂ ਹੈਗਾ, ਸੋ ਇਸ ਲਈ ਇਹਨਾਂ ਨੂੰ ਅਸੀਂ ਘੱਟ ਰੇਟ ਦੇ ਉੱਤੇ ਵੀ insurance ਦੇ ਦਾਂਗੇ। ਬਟ ਕਈ ਵਾਰੀ ਭਾਜੀ ਇਦਾਂ ਹੋ ਜਾਂਦਾ ਹੈ ਕਿ ਆਪਣੇ ਵਾਲੇ ਬੰਦੇ ਡਿਲੇ ਕਰਦੇ ਰਹਿੰਦੇ ਚੀਜ਼ ਨੂੰ, ਤਾਂ ਇਦਾਂ ਦੀ ਕੋਈ ਮੈਡੀਕਲ ਚੀਜ਼ ਆ ਜਾਂਦੀ ਹੈ ਕਿ ਫਿਰ ਉਹ insurance ਲੈ ਹੀ ਨਹੀਂ ਸਕਦੇ ਹੈਗੇ। ਤਾਂ ਫਿਰ ਮੈਂ ਚਾਹੁੰਦਾ ਕਿ ਇਹ ਚੀਜ਼ਾਂ ਤੋਂ ਮੈਂ ਰੋਕਾਂ ਉਹਨਾਂ ਨੂੰ ਤੇ ਮੈਂ ਯੂਥ ਨੂੰ ਇੰਨੀ ਗੱਲ ਕਰਾਂ ਕਿ ਜੇ ਅਸੀਂ ਬਾਹਰ ਹੋਰ ਵੀ ਚੀਜ਼ਾਂ ਦੀ, ਜਿੱਦਾਂ ਤੁਸੀਂ ਕਿਹਾ ਕਿ ਅਸੀਂ ਪੈਸੇ ਖਰਚਦੇ ਹਾਂ, ਦਾਨ ਵੀ ਦਿੰਦੇ, ਸਾਰਾ ਕੁਝ ਕਰਦੇ ਹਾਂ, ਤਾਂ ਐਟਲੀਸਟ $1 ਦਿਨ ਦਾ ਤਾਂ ਅਸੀਂ ਆਪਣੇ ਲਈ ਕੱਢ ਹੀ ਸਕਦੇ ਹਾਂ ਕਿ ਹਾਂ ਵੀ ਅਸੀਂ ਕੁਛ ਨਾ ਕਰੀਏ ਤਾਂ ਆਪਣੇ ਲਈ ਕੁਛ ਨਾ ਕੁਛ ਤਾਂ ਅਸੀਂ ਛੱਡ ਕੇ ਜਾਈਏ ਇੱਥੋਂ ਬਾਅਦ।
ਜੀ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ। ਅਜੇ ਕੱਲ੍ਹ ਪਰਸੋਂ ਦੀ ਗੱਲ ਆ, ਸਾਡੇ ਦੋਸਤ ਨੇ ਜੀ ਇੱਥੇ ਚਮਕੌਰ ਮਾਛੀਕੇ, ਉਹਨਾਂ ਨੇ ਕਿਸੇ ਹਸਪੀਟਲ ਦੇ ਵਿੱਚ ਜਾ ਕੇ ਇੱਕ ਵੀਡੀਓ ਬਣਾਇਆ। ਇੱਕ ਨੌਜਵਾਨ ਮੁੰਡਾ ਗੁਰਸਿਮਰਨ, ਉਹ ਕਹਿੰਦੇ 80-90% ਸ਼ਾਇਦ ਪੈਰਾਲਾਈਜ਼ ਹੋ ਗਿਆ, ਗਰਦਨ ਤੋਂ ਹੇਠਾਂ ਉਹਦੀ ਬਾਡੀ ਪੈਰਾਲਾਈਜ਼ ਹੋ ਚੁੱਕੀ ਹੈ। I don't know ਉਹਨਾਂ ਦੀ insurance ਹੈ ਜਾਂ ਨਹੀਂ ਹੈ, ਬਟ ਜਦੋਂ ਉਹਦੇ ਸਾਥੀ ਨੂੰ ਪੁੱਛਦਾ ਰਿਪੋਰਟਰ ਜਿਹੜਾ ਸਾਡਾ ਦੋਸਤ ਆ, ਕਹਿੰਦਾ ਜੀ ਇਹਦੇ ਕਿੰਨੇ ਕੁ ਖਰਚੇ ਖੁਰਚੇ ਨੇ? ਕਹਿੰਦਾ ਜੀ ਅਜੇ ਤਾਂ ਪਤਾ ਨਹੀਂ ਹੈ, ਪਰ ਕਹਿੰਦਾ ਰੋਜ਼ ਆ ਕੇ ਸਾਨੂੰ ਪੁੱਛਦੇ ਨੇ ਤੁਹਾਡਾ ਹੈਲਥ ਕਾਰਡ ਦਿਖਾ ਦਿਓ। ਸੋ ਆਮ ਬੰਦੇ ਨੂੰ ਜਾਣਕਾਰੀ ਨਹੀਂ ਹੁੰਦੀ। ਐਜੂਕੇਸ਼ਨ ਬਹੁਤ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਜੇ ਅਸੀਂ insurance ਕਰਵਾ ਲਈਏ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ, ਕਿਉਂਕਿ ਹਾਦਸੇ ਦੱਸ ਕੇ ਨਹੀਂ ਆਉਂਦੇ ਜੀ। ਹਾਦਸਾ ਹਾਦਸਾ ਹੀ ਹੁੰਦਾ ਆ, ਉਹ ਕੋਈ ਮੈਸੇਜ ਪਹਿਲਾਂ ਨਹੀਂ ਭੇਜਦਾ ਕਿ ਮੈਂ ਵਾਪਰਨ ਲੱਗਿਆ ਆ। ਇਸ ਲਈ ਇੱਕ ਤਾਂ ਅਸੀਂ ਆਪਣੀ ਲਾਈਫ ਨੂੰ ਡੇਂਜਰ ਚੋਂ ਕੱਢ ਕੇ ਰੱਖੀਏ, ਮੈਡੀਕਲੀ ਆਪਣੇ ਆਪ ਨੂੰ ਫਿਟ ਰੱਖੀਏ, ਐਕਸਰਸਾਈਜ਼ ਕਰੀਏ, ਉਹ ਚੀਜ਼ਾਂ ਨਾਲ ਨਾਲ ਜ਼ਰੂਰੀ ਨੇ। ਹੈਲਦੀ ਡਾਈਟ ਜ਼ਰੂਰੀ ਹੈ, ਨੀਂਦ ਪੂਰੀ ਹੋਣੀ ਜ਼ਰੂਰੀ ਹੈ, ਪਰ ਉਹਦੇ ਨਾਲ ਜਦੋਂ insurance ਕਰਾ ਲੈਂਦੇ ਆ ਤਾਂ ਇੱਕ ਮਨ ਦੇ ਉੱਤੇ ਤਣਾਅ ਜਿਹੜਾ ਬਣਿਆ ਹੁੰਦਾ ਕਿ ਜੇ ਮੈਨੂੰ ਕੁਝ ਹੋ ਗਿਆ ਕਿੱਥੋਂ ਪੈਸੇ ਇਕੱਠੇ ਹੋਣਗੇ, ਜੇ ਮੇਰੇ ਮੈਡੀਕਲੀ ਮੈਨੂੰ ਕੋਈ ਪ੍ਰੋਬਲਮ ਆ ਗਈ, ਕੋਈ ਹਾਦਸਾ ਵਾਪਰ ਗਿਆ ਤਾਂ ਕਿੱਦਾਂ ਮੇਰੇ ਮਾਂ ਪਿਓ ਅਫੋਰਡ ਕਰਨਗੇ। ਉਹਨਾਂ ਸਾਰੇ ਸਟ੍ਰੈਸ ਨੂੰ ਜਿਹੜਾ ਤੁਸੀਂ ਲੈ ਕੇ ਰੱਖਦੇ ਹੋ ਦੋਸਤੋ, ਉਹ ਸਾਰਾ ਸਟ੍ਰੈਸ ਕੱਢਣ ਲਈ insurance ਸਿਰਫ ਇੱਕ, ਜਿੱਦਾਂ ਗੁਰਸਿਮਰਨ ਨੇ ਦੱਸਿਆ ਕਿ $1 $2 ਦਿਨ ਦੇ ਕੱਢਣੇ ਆ, ਮੇਰੇ ਖਿਆਲ ਕਿਸੇ ਲਈ ਵੀ ਮੁਸ਼ਕਲ ਨਹੀਂ ਹੈਗੇ। ਜੇ ਅਸੀਂ ਕੱਢ ਲਈਏ ਤਾਂ ਉਹ ਸਟ੍ਰੈਸ ਦੇ ਨਾਲ ਜਿਹੜੀਆਂ ਬਿਮਾਰੀਆਂ ਹੋਣੀਆਂ ਉਹਨਾਂ ਤੋਂ ਵੀ ਬਚ ਜਾਂਗੇ ਅਸੀਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਭਾਜੀ।
ਜੀ, ਤੇ ਗੁਰਸਿਮਰਨ, ਕੋਈ ਇਦਾਂ ਦਾ ਵਾਕਿਆ ਹੋਇਆ ਕਦੇ ਕਿ ਬੰਦਾ ਕਹਿੰਦਾ ਹੋਵੇ ਜੀ ਮੇਰਾ ਕੇਸ ਹੋ ਗਿਆ? ਇੰਡੀਆ 'ਚ ਬਹੁਤ ਹੁੰਦਾ ਆ ਇਹ, ਮੈਨੂੰ ਪਤਾ ਆ।
ਹਾਂਜੀ।
ਅਖੇ ਜੀ ਐਕਸੀਡੈਂਟ ਹੋ ਗਿਆ ਜਾਂ ਫਲਾਣੀ ਬਿਮਾਰੀ ਲੱਗ ਗਈ ਜੀ, ਹੁਣ insurance ਕਰ ਦਿਓ। ਉਹ ਕਦੇ ਇਦਾਂ ਦੇ ਕਦੇ ਤੁਹਾਨੂੰ ਕੋਈ ਮੈਸੇਜ ਆਏ ਹੋਣ ਜਾਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਹਾਂਜੀ ਭਾਜੀ, ਬਿਲਕੁਲ ਸਹੀ ਗੱਲ ਆ ਤੁਹਾਡੀ।
ਕਿਉਂਕਿ ਆਪਣਿਆਂ ਨੂੰ ਉਸ ਟਾਈਮ ਤੇ insurance ਦੀ ਜ਼ਿਆਦਾ ਯਾਦ ਆਉਂਦੀ ਹੈ ਜਦੋਂ ਸਾਨੂੰ ਪਤਾ ਹੀ ਹੁਣ ਸਾਨੂੰ ਡਾਕਟਰ ਕੋਲ ਜਾਣਾ ਪੈਣਾ ਆ। ਮੈਂ ਇੱਕ ਵਾਕਿਆ ਦੱਸਦਾ, ਮੈਨੂੰ ਇੱਕ ਵਾਰੀ ਕਿਸੇ ਦੀ ਕਾਲ ਆਈ ਸੀ, ਉਹ ਕਹਿੰਦਾ ਵੀ ਭਾਜੀ insurance ਕਰਾਉਣੀ ਆ, ਮੇਰੇ ਪੇਰੈਂਟਸ ਆਏ ਨੇ ਇੱਥੇ। ਮੈਂ ਕਿਹਾ ਚਲੋ ਠੀਕ ਆ ਭਾਜੀ, ਕਰ ਦਿੰਦੇ ਆ ਜੀ। ਮੈਂ ਭਾਜੀ ਕਿੰਨੀ ਕੁ ਦੇਰ ਹੋਈ ਜੀ ਆਏ ਇਹਨਾਂ ਨੂੰ? ਕਹਿੰਦੇ ਭਾਜੀ 3 ਮਹੀਨੇ ਹੋ ਗਏ ਉਹਨਾਂ ਨੂੰ ਆਏ ਨੂੰ। ਮੈਂ ਕਿਹਾ ਚਲੋ ਠੀਕ ਆ ਜੀ। ਮੈਂ ਭਾਜੀ ਕੀ ਗੱਲ 3 ਮਹੀਨੇ ਤੋਂ ਕਰਾਈ ਨਹੀਂ? ਕਹਿੰਦੇ ਭਾਜੀ ਕੋਈ ਪ੍ਰੋਬਲਮ ਹੀ ਨਹੀਂ ਆਈ, ਕਰਵਾਉਣੀ ਕਿਉਂ ਸੀ? ਤੇ ਮੈਂ ਕਿਹਾ ਭਾਜੀ ਹੁਣ ਕੀ ਚੱਕਰ ਪੈ ਗਿਆ? ਤੇ ਕਹਿੰਦੇ ਭਾਜੀ ਹੁਣ ਦੁਖਦੇ ਪਏ ਆ ਜੀ, ਗੋਡੇ ਦੁਖਦੇ ਪਏ ਆ ਜੀ ਘਰਦਿਆਂ ਦੇ, ਤੇ ਅਸੀਂ ਹਸਪੀਟਲ ਜਾਣਾ ਸੀ। ਮੈਂ ਭਾਜੀ ਫਿਰ ਇਸ ਤਰੀਕੇ ਨਾਲ ਨਹੀਂ ਹੁੰਦਾ ਹੈਗਾ ਜੀ, ਫਿਰ ਕੰਪਨੀਆਂ ਕਵਰ ਨਹੀਂ ਕਰਦੀਆਂ ਹੈਗੀਆਂ। ਹੁਣ ਤੁਸੀਂ ਤੇ ਫਿਰ ਉਹ ਕਹਿ ਰਹੇ ਹੋ ਕਿ ਅਸੀਂ $100 ਦੇ ਕੇ ਤੇ ਅਸੀਂ $10,000 ਦਾ ਕਲੇਮ ਬਣਾ ਲੈਣਾ, ਤਾਂ ਇਸ ਤਰੀਕੇ ਨਾਲ ਨਹੀਂ ਚੱਲਦੀ।
ਜੀ ਜੀ
ਇਸ ਲਈ ਮੈਂ ਕਹਿੰਦਾ ਹੁੰਦਾ ਕਿ ਜੇ ਅਸੀਂ ਮੰਨ ਲਓ ਪੇਰੈਂਟਸ ਨੂੰ ਵੀ ਇੱਥੇ ਲੈ ਕੇ ਆਏ ਹਾਂ, ਤਾਂ ਪੇਰੈਂਟਸ ਸਾਡੀ ਆਪਣੀ ਜ਼ਿੰਮੇਵਾਰੀ ਆ ਭਾਜੀ।
ਜੀ
ਉਹ ਸਾਡੇ ਤੇ ਆਏ ਆ ਇੱਥੇ, ਉਹ ਸਾਡੇ ਨਾਲ ਚੰਗਾ ਟਾਈਮ ਕੱਢਣ ਆਏ ਆ, ਨਾ ਕਿ ਸਾਡੇ ਤੇ ਲਾਇਬਿਲਟੀ ਬਣਨ ਆਏ ਆ।
ਜੀ
ਤਾਂ ਕਈ ਵਾਰੀ ਅਸੀਂ ਉਹੀ $400-500 ਬਚਾਉਣ ਪਿੱਛੇ ਕੀ ਕਰਦੇ, ਅਸੀਂ ਰਹਿਣ ਦਿੰਦੇ ਕਿ ਚਲੋ ਛੱਡੋ, ਕੀ ਕਰਨੀ ਕਰਵਾ ਕੇ, ਇਹਨਾਂ ਨੂੰ ਕਿਹੜਾ ਕੁਛ ਹੋਣਾ, ਇਹਨਾਂ ਨੇ ਕਿਹੜਾ ਬਾਹਰ ਜਾਣਾ ਹੈ। ਬਟ ਉਹੀ ਗੱਲ ਤੁਹਾਡੀ ਕਿ ਸਮਾਂ ਵੇਖ ਕੇ ਨਹੀਂ ਆਉਂਦਾ ਹੈਗਾ, you never ਨੋ, ਕਈ ਵਾਰੀ ਘਰ 'ਚ ਵੀ ਡਿੱਗ ਕੇ ਬੰਦੇ ਤੇ ਸੱਟ ਲੱਗ ਸਕਦੀ।
ਜੀ।
ਸੋ ਐਟਲੀਸਟ it's better ਆ ਕਿ ਜੇ ਉਹਨਾਂ ਨਾਲ ਵਧੀਆ ਟਾਈਮ ਬਿਤਾਉਣਾ ਆ, ਉਹਨਾਂ ਦੇ ਇੱਥੇ ਆਉਣ ਤੋਂ ਪਹਿਲਾਂ ਹੀ ਸਾਰੀਆਂ ਚੀਜ਼ਾਂ ਦਾ ਇੰਤਜ਼ਾਮ ਕੀਤਾ ਹੋਵੇ, ਤਾਂ ਫਿਰ ਉਹ ਵੀ ਵਧੀਆ ਆਉਣਗੇ, ਅਸੀਂ ਇਕੱਠੇ ਰਲ ਮਿਲ ਕੇ ਵਧੀਆ ਟਾਈਮ canada 'ਚ ਗੁਜ਼ਾਰ ਸਕਦੇ ਹਾਂ।
ਜੀ ਜੀ। ਤੇ ਗੁਰਸਿਮਰਨ, ਤੁਸੀਂ ਉਹ insurance ਕਰ ਨਹੀਂ ਸੀ ਸਕਦੇ ਜਾਂ ਐਥੀਕਲੀ ਤੁਸੀਂ ਕੀਤੀ ਨਹੀਂ ਹੈ ਕਿ 3 ਮਹੀਨੇ ਹੋ ਗਏ ਇਹਨੂੰ, ਹੁਣ ਗੋਡੇ ਦੁਖਦੇ ਆ, ਤੁਸੀਂ ਜਾਣਬੁੱਝ ਕੇ ਨਹੀਂ ਕੀਤੀ ਜਾਂ ਤੁਹਾਨੂੰ ਅਲਾਉ ਨਹੀਂ ਕਰਦੀਆਂ, ਪਰਮਿਸ਼ਨਸ ਨਹੀਂ ਹੈਗੀਆਂ ਤੁਹਾਨੂੰ?
ਐਥੀਕਲੀ ਨਹੀਂ ਮੈਂ ਕੀਤੀ ਤਾਂ ਕਰਕੇ ਜੀ, ਕਿਉਂਕਿ ਕਰਨ ਨੂੰ ਕਿਸੇ ਕਰਨ ਨੂੰ ਬੜੇ ਲੋਕੀ ਜਿਹੜੇ ਕਰ ਵੀ ਦਿੰਦੇ ਆ, ਇਹ ਵੀ ਕਹਿ ਦਿੰਦੇ ਕਿ ਹਾਂ ਵੀ ਅਸੀਂ ਮੈਂ ਕਰ ਦਿੰਦਾ ਜੀ, ਠੀਕ ਆ, ਤੁਸੀਂ ਹਫ਼ਤੇ ਬਾਅਦ ਚੱਲ ਜਿਓ ਜਾਂ 10 ਦਿਨ ਬਾਅਦ ਚੱਲ ਜਿਓ ਡਾਕਟਰ ਕੋਲੋਂ, ਕਿਉਂਕਿ ਵਿੱਚ ਕੁਝ ਟਾਈਮ ਹੁੰਦਾ ਤੁਸੀਂ ਜਾ ਨਹੀਂ ਸਕਦੇ ਡਾਕਟਰ ਕੋਲੋਂ।
ਜੀ
ਬਟ ਮੈਂ ਤੁਹਾਨੂੰ ਪਹਿਲਾਂ ਵੀ ਸਟਾਰਟ 'ਚ ਇਹ ਗੱਲ ਕਹੀ ਸੀ ਕਿ we have to be right on both the side, ਕਿ ਹਾਂ ਵੀ insurance ਕੰਪਨੀ ਵਾਲੇ ਪਾਸੇ ਵੀ ਅਸੀਂ ਸੱਚੇ ਹੋਣਾ ਵਾ ਤੇ ਅਸੀਂ ਕਲਾਇੰਟ ਵਾਲੇ ਪਾਸੇ ਵੀ ਸੱਚੇ ਹੋਣਾ ਵਾ, ਕਿਉਂਕਿ ਅਸੀਂ ਜਦੋਂ ਪਹਿਲਾ ਐਗਜ਼ਾਮ ਦਿੰਦੇ ਹਾਂ ਭਾਜੀ, ਉਹੀ ਅਸੀਂ ਐਥਿਕਸ ਦਾ ਐਗਜ਼ਾਮ ਦਿੰਦੇ ਹਾਂ, ਤੇ ਉਹ ਜੇ ਐਥਿਕਸ ਹੀ ਹੈ ਨਹੀਂ ਸਾਡੇ ਕੋਲ ਤਾਂ ਫਿਰ ਅਸੀਂ ਕਿੱਦਾਂ ਕੰਮ ਕਰਾਂਗੇ?
ਜੀ
ਜੇ ਤੁਸੀਂ ਲੌਂਗ ਟਰਮ ਕੋਈ ਵੀ ਚੀਜ਼ 'ਚ ਕੰਮ ਕਰਨਾ ਹੈ, ਤੁਹਾਨੂੰ ਸਹੀ ਤਰੀਕੇ ਦੇ ਨਾਲ ਕੰਮ ਕਰਨਾ ਪੈਣਾ ਹੈ।
ਜੀ।
ਸੋ ਤਾਂ ਕਰਕੇ ਐਥੀਕਲੀ ਮੈਨੂੰ ਅਲਾਓ ਨਹੀਂ ਕਰਦਾ ਮੇਰਾ ਪ੍ਰੋਫੈਸ਼ਨ ਉਹ ਚੀਜ਼ ਕਰਨ ਲਈ, ਤਾਂ ਕਰਕੇ ਮੈਂ ਇਹ ਚੀਜ਼ ਨਹੀਂ ਕੀਤੀ ਭਾਜੀ।
ਬੜੀ ਕਮਾਲ ਦੀ ਗੱਲ ਹੈ ਜੀ। ਐਥੀਕਲ ਬੰਦੇ ਜਦੋਂ ਇਸ ਪ੍ਰੋਫੈਸ਼ਨ ਦੇ ਵਿੱਚ ਆ ਗਏ ਤਾਂ ਕੰਪਨੀ ਵਾਲਿਆਂ ਨੂੰ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਕੋਲੇ ਅਜਿਹੇ ਕੰਸਲਟੈਂਟ ਹੈਗੇ ਨੇ ਸਾਡੇ ਗਰੁੱਪ ਦੇ ਵਿੱਚ, ਤੇ ਦੂਜੇ ਪਾਸੇ ਉਹਨਾਂ ਲੋਕਾਂ ਨੂੰ ਵੀ ਪਤਾ ਹੁੰਦਾ ਹੈ ਕਿ ਅਸੀਂ ਗਲਤ ਕੰਮ ਨਹੀਂ ਕਰਨਾ ਤੇ ਟਾਈਮ ਤੇ insurance ਕਰਵਾ ਲਈਏ। ਖੈਰ, ਇਹ ਬੜੀਆਂ ਚੰਗੀਆਂ ਗੱਲਾਂ ਨੇ ਜੀ। ਤੇ ਇੱਕ ਗੁਰਸਿਮਰਨ ਜੀ, ਸਵਾਲ ਆਇਆ ਸੀਗਾ ਸਾਡੇ ਦਰਸ਼ਕ ਦਾ ਕਿ ਇੱਕ ਮਾਰਗੇਜ ਦੀ insurance ਹੁੰਦੀ ਹੈ, ਉਹ ਬੈਂਕ ਵੀ ਕਰਦਾ ਆ ਤੇ ਅਕਸਰ ਲੋਕ ਬਾਹਰੋਂ ਕਰਵਾਉਂਦੇ ਨੇ। ਉਹ ਕਹਿੰਦੇ ਜੀ ਬੈਂਕ ਤੋਂ ਕਿਉਂ ਨਾ ਕਰਵਾਈਏ ਅਸੀਂ, ਸਾਨੂੰ ਤਾਂ ਸੌਖਾ ਕੰਮ ਹੈ ਵੀ ਇੱਧਰ ਉੱਧਰ ਕਾਗਜ਼ ਨਹੀਂ ਸਾਈਨ ਕਰਨੇ, ਦੂਜੀ ਥਾਂ ਨਹੀਂ ਮੱਥਾ ਮਾਰਨਾ।
ਹਾਂਜੀ ਹਾਂਜੀ।
Why do people go outside? ਉਹਦਾ ਕੀ ਕਾਰਨ ਹੈ?
ਅੱਛਾ ਭਾਜੀ, ਜਿਹੜੀ ਤੁਸੀਂ ਗੱਲ ਕੀਤੀ ਕਿ ਹਾਂ ਵੀ ਬੈਂਕ ਤੋਂ insurance ਜਾਂ ਆਪਣੀ ਪਰਸਨਲ, ਜਿਹੜੀ ਭਾਜੀ ਬੈਂਕ ਤੋਂ ਕਰਵਾਉਂਦੇ ਆ ਉਹ ਹੁੰਦੀ ਆ ਮਾਰਗੇਜ insurance.
ਉਹਦੇ 'ਚ ਭਾਜੀ ਕੀ ਹੁੰਦਾ ਹੈ ਕਿ ਅਸੀਂ ਪੈਸੇ ਪੇ ਕਰ ਰਹੇ ਹਾਂ, ਬਟ ਉਹਦੇ ਵਿੱਚ ਜਿਹੜਾ ਬੈਨੀਫਿਸ਼ਰੀ ਹੁੰਦਾ ਉਹ ਬੈਂਕ ਹੁੰਦਾ ਹੈ, ਠੀਕ ਹੈ। ਜੇ ਮੰਨ ਲਓ ਕੁਝ ਡੈਥ ਹੋ ਜਾਂਦੀ ਜਾਂ ਮਿਸ ਹੈਪਨਿੰਗ ਹੋ ਜਾਂਦੀ ਫੈਮਿਲੀ 'ਚ, ਤੇ ਜਿਹੜਾ ਪੈਸਾ ਮਿਲਣਾ ਆ ਉਹ insurance ਦਾ ਬੈਂਕ ਨੂੰ ਮਿਲਣਾ ਆ, ਨਾ ਕਿ ਫੈਮਿਲੀ ਨੂੰ ਮਿਲਣਾ। ਤੇ ਦੂਸਰੀ ਜਿਹੜੀ ਭਾਜੀ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਉਹਦੇ 'ਚ ਇਹ ਹੁੰਦੀ ਆ ਕਿ ਉਹਦੇ ਵਿੱਚ ਜਿਹੜੀ ਅੰਡਰਰਾਈਟਿੰਗ ਮੀਨ ਕਿ ਜਿਹੜੇ ਮੈਡੀਕਲ ਦੇ ਕੁਐਸਚਨੇਅਰ ਆ ਜਾਂ ਸਾਰਾ ਕੁਝ ਉਹਨਾਂ ਨੇ ਕਰਨਾ ਆ, ਉਹ ਉਹਨਾਂ ਨੇ ਕਲੇਮ ਦੇ ਟਾਈਮ ਤੇ ਕਰਨਾ ਆ, ਨਾ ਕਿ ਜਦੋਂ ਅਸੀਂ insurance ਕਰਵਾ ਰਹੇ ਹਾਂ ਉਸ ਟਾਈਮ ਤੇ ਕਰਨਾ ਆ। ਜਿਹੜੀ ਤੀਸਰੀ ਚੀਜ਼ ਹੁੰਦੀ ਹੈ ਭਾਜੀ, ਉਹ ਆਪਣੀ ਪਰਸਨਲ insurance ਦੇ ਨਾਲੋਂ that insurance is expensive, ਉਹ ਐਕਸਪੈਂਸਿਵ ਹੁੰਦੀ ਹੈ insurance. ਤੇ ਜੇ ਅਸੀਂ ਦੂਸਰੀ ਜਗ੍ਹਾ ਗੱਲ ਕਰ ਲਈਏ ਆਪਣੀ insurance ਪਰਸਨਲ ਦੀ, ਇੱਕ ਤਾਂ ਭਾਜੀ ਸਾਡੇ ਕੋਲੋਂ ਆਪ ਉਹ ਹੁੰਦਾ ਕਿ ਅਸੀਂ ਕਿੰਨੇ ਦੀ ਕਰਵਾਉਣੀ ਆ, ਕਿ ਅਸੀਂ 5 ਲੱਖ ਦੀ ਕਰਵਾਉਣੀ ਆ, ਮਿਲੀਅਨ ਦੀ ਕਰਵਾਉਣੀ ਆ, ਉਹ ਸਾਡੇ ਆਪਣੇ ਤੇ ਡਿਪੈਂਡ ਕਰਦਾ ਹੈ, ਠੀਕ ਆ। ਦੂਸਰੀ ਉਹ insurance ਨਾਲੋਂ ਇਨਐਕਸਪੈਂਸਿਵ ਹੁੰਦੀ ਆ, ਜ਼ਿਆਦਾ ਮਹਿੰਗੀ ਨਹੀਂ ਹੁੰਦੀ ਹੈਗੀ, ਸਸਤੀ ਹੁੰਦੀ ਹੈ ਜਿਹੜੀ ਮੋਰਗੇਜ insurance ਨਾਲੋਂ। ਤੇ ਤੀਸਰੀ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਅਸੀਂ ਪਰਸਨਲ insurance ਲੈਂਦੇ ਆ ਤਾਂ ਸਾਡੇ ਸਾਰੇ ਮੈਡੀਕਲ ਕੁਐਸਚਨੇਅਰ ਜਾਂ ਕੋਈ ਵੀ ਮੈਡੀਕਲ ਜਿਹੜਾ ਉਹ ਪਹਿਲਾਂ ਹੋ ਜਾਂਦਾ ਹੈ, ਤੇ ਜਦੋਂ ਕਲੇਮ ਦਾ ਟਾਈਮ ਆਉਂਦਾ ਹੈ ਉਸ ਟਾਈਮ ਫਿਰ ਕੰਪਨੀ ਨੂੰ ਜ਼ਿਆਦਾ ਵੈਰੀਫਿਕੇਸ਼ਨ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਡਾਕਟਰ ਦਾ ਜਿਹੜੀਆਂ ਵੀ ਚੀਜ਼ਾਂ ਹੋਣਗੀਆਂ ਉਹ ਮਿਲਣ ਤੋਂ ਬਾਅਦ ਤਾਂ ਕਲੇਮ ਜਿਹੜਾ ਪ੍ਰੋਸੈਸਿੰਗ ਆ ਸੌਖਾ ਹੋ ਜਾਂਦਾ ਆ। ਬਟ ਮੋਰਗੇਜ insurance ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ, ਸਾਰਾ ਕੁਝ ਲਾਸਟ ਤੇ ਹੁੰਦਾ ਹੈ ਕਲੇਮ ਦੇ ਟਾਈਮ।
ਜੀ। ਸੋ ਗੁਰਸਿਮਰਨ ਜੀ, ਇਹਦੇ ਤੋਂ ਇਲਾਵਾ ਹੋਰ ਕਿਹੜੇ-ਕਿਹੜੇ insurance ਸੈਕਟਰ ਦੇ ਵਿੱਚ ਇੰਸ਼ੋਰੈਂਸਸ ਨੇ ਜਿਹੜੀਆਂ ਬਹੁਤ ਜ਼ਰੂਰੀ ਨੇ, ਤੇ ਦੂਜੇ ਪਾਸੇ ਕੁਝ ਹੁੰਦੀਆਂ ਨੇ ਇਨਵੈਸਟਮੈਂਟ ਪਰਪਸ ਲਈ, ਉਹ ਸਾਰੀਆਂ ਪਲੀਜ਼ ਇੱਕ ਗੋ ਦੇ ਵਿੱਚ ਸਾਨੂੰ ਡਿਫਾਈਨ ਕਰ ਦਿਓ ਤਾਂ ਜੋ ਦਰਸ਼ਕ ਸਮਝ ਸਕਣ।
ਹਾਂਜੀ। ਜ਼ਰੂਰ ਭਾਜੀ। ਜੇ insurance ਦੀ ਗੱਲ ਕਰ ਲੈਂਦੇ ਆ ਭਾਜੀ, ਤਾਂ ਉਹਦੇ ਵਿੱਚ ਇੱਕ Term insurance ਆ ਜਾਂਦੀ ਤੇ ਪਰਮਾਨੈਂਟ ਆ ਜਾਂਦੀਆਂ ਨੇ, ਠੀਕ ਆ, ਦੋਵੇਂ ਇੰਪੋਰਟੈਂਟ ਨੇ। ਤੇ ਦੂਸਰੀ ਅਸੀਂ ਗੱਲ ਕਰ ਲੈਂਦੇ ਜਦੋਂ ਅਸੀਂ ਘਰ ਦੇ ਆਉਂਦੇ ਆ ਸਾਡੇ ਸੁਪਰ ਵੀਜ਼ਾ ਜਾਂ Visitor ਵੀਜ਼ਾ ਆ, ਜਾਂ ਜੇ ਕਿਸੇ ਨੇ ਡਿਸੇਬਿਲਟੀ insurance ਕਰਵਾਉਣੀ ਹੈ ਇਨਕਮ ਆਪਣੀ ਰਿਕਵਰ ਕਰਨ ਦੇ ਲਈ, ਜਾਂ ਕਿਸੇ ਨੇ ਕ੍ਰਿਟੀਕਲ ਇਲਨੈਸ ਕਰਵਾਉਣੀ ਆ ਜਿਹੜੀਆਂ ਕਿ ਟੌਪ 25 ਡਿਜ਼ੀਜ਼ ਕਵਰ ਕਰਦੀ Canada ਦੀਆਂ। ਤੇ ਦੂਸਰੇ ਪਾਸੇ ਹੀ ਗੱਲ ਕਰ ਲੈਣ ਭਾਜੀ ਇਨਵੈਸਟਮੈਂਟ ਦੀ, ਤਾਂ ਇਸ ਟਾਈਮ ਦੇ ਉੱਤੇ ਤੁਹਾਨੂੰ ਪਤਾ ਹੀ ਹੈ ਕਿ ਇਨਵੈਸਟਮੈਂਟ ਜਿਹੜਾ ਸੀਜ਼ਨ ਚੱਲ ਰਿਹਾ ਹੈ ਕਿ ਇਸ ਟਾਈਮ ਤੇ RRSP ਆ, ਰਜਿਸਟਰਡ Retirement ਸੇਵਿੰਗ ਪਲਾਨ, ਉਹਦੀ ਜਿਹੜੀ ਡੈਡਲਾਈਨ ਆ ਉਹ ਹੁੰਦੀ ਆ ਹਰ ਸਾਲ ਜਿਹੜੀ ਫੈਬਰਰੀ ਲਾਸਟ ਦੇ ਉੱਤੇ, ਠੀਕ ਆ ਜੀ, 28th of February ਜਾਂ 1st of March ਹੁੰਦੀ ਆ। ਤਾਂ ਜੇ ਅਸੀਂ ਗੱਲ ਕਰ ਲਈ TFSA ਦੀ, ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਟੈਕਸ ਫ੍ਰੀ ਸੇਵਿੰਗ ਅਕਾਊਂਟ ਹੁੰਦਾ ਆ, ਉਹਦੇ 'ਚ ਅਸੀਂ ਰੈਗੂਲਰਲੀ ਆਪਣੀ ਇਨਵੈਸਟਮੈਂਟ ਕਰ ਸਕਦੇ ਆ। ਤੇ ਜਿਹੜਾ ਤੀਸਰਾ ਸਭ ਤੋਂ ਇੰਪੋਰਟੈਂਟ ਆ ਜਾਂਦਾ ਉਹ ਆ ਫਸਟ ਹੋਮ ਸੇਵਿੰਗ ਅਕਾਊਂਟ, ਕਿ ਜੇ ਕਿਸੇ ਬੰਦੇ ਨੇ ਘਰ ਲੈਣਾ ਆ ਤਾਂ ਉਹਦੀ ਡੈਡਲਾਈਨ ਆ 31 ਦਸੰਬਰ ਹੁੰਦੀ ਆ ਹਰ ਇੱਕ ਸਾਲ, ਕਿ 31 ਦਸੰਬਰ ਨੂੰ ਉਸ ਤੋਂ ਪਹਿਲਾਂ ਜੇ ਤੁਸੀਂ ਪੈਸੇ ਪਾ ਲੋਗੇ ਤਾਂ ਤੁਸੀਂ ਆਪਣਾ ਟੈਕਸ ਵਗੈਰਾ ਸੇਵ ਕਰ ਸਕਦੇ ਹੋ। ਤੇ ਜਿਹੜੀ ਇੱਕ ਲਾਸਟ ਇੰਪੋਰਟੈਂਟ ਚੀਜ਼ ਆ ਜਾਂਦੀ ਹੁੰਦਾ ਰਜਿਸਟਰਡ Education ਸੇਵਿੰਗ ਪਲਾਨ, ਜਿਹੜਾ ਬੱਚਿਆਂ ਦਾ ਹੁੰਦਾ ਆ। ਉਹਦੇ 'ਚ ਕੀ ਹੁੰਦਾ ਕਿ ਤੁਸੀਂ ਆਪਣੇ ਵੱਲੋਂ ਪਾ ਰਹੇ ਹੁੰਦੇ ਹੋ ਪੈਸੇ, ਵਿੱਚ ਗ੍ਰਾਂਟ ਆ ਰਹੀ ਹੁੰਦੀ ਹੈ ਤੇ ਵਿੱਚ ਇੰਟਰਸਟ ਦੇ ਨਾਲ ਜਦੋਂ ਤੁਹਾਡਾ ਬੱਚਾ 18 ਸਾਲਾਂ ਦਾ ਹੁੰਦਾ ਆ ਉਦੋਂ ਉਹਨਾਂ ਨੂੰ ਐਜੂਕੇਸ਼ਨ ਦੇ ਲਈ ਪੈਸੇ ਮਿਲਦੇ ਆ। ਤਾਂ ਉਹ ਵੀ ਬਹੁਤ ਇੰਪੋਰਟੈਂਟ ਆ ਕਿ ਹਾਂ ਵੀ ਜਿਨ੍ਹਾਂ ਨੇ ਨਹੀਂ ਕੀਤਾ ਹੁੰਦਾ, ਹਰ ਸਾਲ 31 ਦਸੰਬਰ ਤੋਂ ਪਹਿਲਾਂ ਉਹ ਕਰਵਾ ਸਕਦੇ। ਉਹਨਾਂ ਕੀ ਹੁੰਦਾ ਆ ਕਿ ਜੇ ਕੁਝ ਗ੍ਰਾਂਟ ਨਹੀਂ ਉਹਨਾਂ ਨੂੰ ਮਿਲੀ ਤਾਂ ਉਹ ਗ੍ਰਾਂਟ ਲਈ ਐਲੀਜੀਬਲ ਹੁੰਦੇ ਆ ਉਸ ਸਾਲ ਦੇ ਲਈ। ਇਹ ਚੀਜ਼ਾਂ ਨੇ ਭਾਜੀ।
ਸੋ ਬਹੁਤ ਧੰਨਵਾਦ ਗੁਰਸਿਮਰਨ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਇੰਨੀ ਵਡਮੁੱਲੀ ਜਾਣਕਾਰੀ ਦਿੱਤੀ ਹੈ। ਤੇ ਗੁਰਸਿਮਰਨ ਜੀ ਦਾ ਨੰਬਰ ਮੈਂ ਇਹਨਾਂ ਨੂੰ ਕਹੂੰਗਾ ਮੂੰਹ ਜ਼ਬਾਨੀ ਬੋਲ ਵੀ ਦੇਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਵੀ ਦੇਵਾਂਗੇ, ਤਾਂ ਕਿ ਕੱਲ੍ਹ ਨੂੰ ਕੋਈ ਵੀ ਤੁਸੀਂ ਸਲਾਹ ਲੈਣੀ ਹੋਵੇ, ਕਿਉਂਕਿ ਇਹ ਕਮਿਊਨਿਟੀ ਵਰਕਰ ਵੀ ਨੇ ਔਰ insurance ਸੈਕਟਰ 'ਚ ਕੰਮ ਕਰਦੇ ਨੇ। ਤਾਂ ਮੈਂ ਇਹ ਕਹਿੰਦਾ ਕਿ ਕੋਈ ਵੀ ਧਰਮ ਹੋਵੇ, ਕੋਈ ਵੀ ਫਿਰਕਾ ਹੋਵੇ, ਉਹਦੇ 'ਚ insurance ਵਾਲਾ ਬੰਦਾ ਵੈਸੇ ਹੀ ਕਮਿਊਨਿਟੀ ਵਰਕਰ ਬਣ ਜਾਂਦਾ, ਕਿਉਂਕਿ ਉਹਨੇ ਸਹੀ ਐਡਵਾਈਸ ਕਰਨੀ ਹੁੰਦੀ ਆ। ਉੱਤੋਂ ਇਹ ਐਥੀਕਲੀ ਕੰਮ ਕਰਦੇ ਨੇ, ਸੋ ਸਹੀ ਰਾਏ ਦੇਣਗੇ। ਜੇ ਕਿਸੇ ਨੇ ਫੋਨ ਤੇ ਸਲਾਹ ਲੈਣੀ ਹੈ, ਮਿਲ ਕੇ ਲੈਣੀ ਹੈ, ਉਹਨਾਂ ਨੂੰ ਤੁਸੀਂ ਮਿਲ ਕੇ ਕਰ ਸਕਦੇ ਹੋ। ਉਹਦਾ ਕੋਈ ਖਰਚਾ ਨਹੀਂ ਹੈ, ਉਹਦਾ ਕੋਈ ਤੁਹਾਨੂੰ ਪੈਸਾ ਨਹੀਂ ਪੇ ਕਰਨਾ ਪਊਗਾ, ਕੋਈ ਡਾਲਰ ਨਹੀਂ ਉਹਦੇ 'ਚ ਇਨਵੈਸਟ ਹੋਣੇ। ਬਟ ਕਈ ਵਾਰ ਬੰਦਾ ਬੈਠਾ ਦੁਚਿੱਤੀ ਦੇ ਵਿੱਚ ਹੁੰਦਾ ਆ, ਦੋ ਪਾਸੇ ਸੋਚ ਰਿਹਾ ਹੁੰਦਾ, insurance ਕਰਾਂ ਨਾ ਕਰਾਂ, ਫਾਇਦਾ ਹੈ ਨੁਕਸਾਨ ਹੈ, ਜਾਂ ਅਦਰਵਾਈਜ਼ ਵੀ ਤੁਸੀਂ ਆਪਣੇ ਕਿਸੇ ਮੈਟਰ ਬਾਰੇ ਕੋਈ ਸਲਾਹ ਕਰਨੀ ਹੋਵੇ ਤਾਂ ਗੁਰਸਿਮਰਨ ਨੂੰ ਤੁਸੀਂ ਕਾਲ ਕਰ ਸਕਦੇ ਹੋ। ਗੁਰਸਿਮਰਨ, ਇੱਕ ਤਾਂ ਤੁਹਾਡਾ ਧੰਨਵਾਦ ਹੈ ਤੇ ਜਾਂਦੇ ਜਾਂਦੇ ਆਪਣਾ ਫੋਨ ਨੰਬਰ ਦੱਸ ਦਿਓ, ਨੀਚੇ ਅਸੀਂ ਡਿਸਕ੍ਰਿਪਸ਼ਨ 'ਚ ਵੀ ਲਿਖ ਦਿਆਂਗੇ।
Thank you so much ਭਾਜੀ, ਤੁਹਾਡਾ ਬਹੁਤ ਬਹੁਤ ਤੁਸੀਂ ਬੁਲਾਇਆ। ਤੇ ਮੇਰਾ ਨੰਬਰ ਹੈ, ਜੇ ਕਿਸੇ ਨੇ ਮੈਨੂੰ ਕੰਟੈਕਟ ਕਰਨਾ ਹੈ, 647-225-7111। ਮੈਂ ਇੱਕ ਵਾਰ ਫਿਰ ਰਿਪੀਟ ਕਰ ਦਿੰਦਾ, 647-225-7111। ਜੇ ਕਿਸੇ ਨੂੰ insurance ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਆ ਜਾਂ ਆਪਣੀ ਕੋਈ insurance ਚੱਲ ਰਹੀ ਆ, ਉਹ ਰਿਵਿਊ ਕਰਵਾਉਣਾ ਚਾਹੁੰਦੇ ਨੇ, ਤਾਂ ਉਹ ਕੰਟੈਕਟ ਕਰ ਸਕਦੇ ਨੇ ਇੱਕ ਨੰਬਰ ਤੇ। Thank you so much.
ਬਹੁਤ ਬਹੁਤ ਧੰਨਵਾਦ ਦੋਸਤੋ। ਗੁਰਸਿਮਰਨ ਹੁਣੀ ਬਰੈਂਪਟਨ ਦੇ ਵਿੱਚ ਲੋਕੇਟਡ ਨੇ, ਈਸਟ ਕੋਸਟ ਦੇ ਉੱਤੇ GTA ਇਲਾਕੇ ਦੇ ਵਿੱਚ। ਕਿਸੇ ਵੀ ਤਰ੍ਹਾਂ ਦੀ ਤੁਸੀਂ ਸਲਾਹ ਲੈਣੀ, ਇਹਨਾਂ ਨੂੰ ਸੰਪਰਕ ਕਰ ਲਿਓ। ਬਹੁਤ ਬਹੁਤ ਸ਼ੁਕਰੀਆ ਜੀ।